ਜ਼ਿੰਦਗੀ 'ਚ ਤੁਹਾਨੂੰ ਕਦੇ ਮੌਕਾ ਮਿਲਿਆ ਨਾ, ਲਹਿੰਦੇ ਪੰਜਾਬ ਜ਼ਰੂਰ ਗੇੜਾ ਮਾਰਿਓ, ਤੇ ਮਾਰਿਓ ਵੀ ਇਹਨਾਂ ਦੀ ਡਿਵੈਲਪਮੈਂਟ ਹੋਣ ਤੋਂ ਪਹਿਲਾਂ ਪਹਿਲਾਂ। ਇੱਕ ਖੁਸ਼ਬੂ ਹੈ ਜਿਹੜੀ ਬਚਪਨ ਵਾਲੀ, ਤੁਹਾਨੂੰ ਬਚਪਨ ਯਾਦ ਆਊਗਾ, ਆਪਦੀ ਖੁਸ਼ਬੂ ਜ਼ਰੂਰ ਲੈ ਕੇ ਜਾਇਓ ਉਹ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਹੈ ਤੇ ਅਸੀਂ ਘੁੰਮ ਰਹੇ ਹਾਂ ਲਹਿੰਦਾ ਪੰਜਾਬ, ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੜ੍ਹਾਂਵਾਲੇ ਤੇ ਜ਼ਿਲ੍ਹਾ ਫੈਸਲਾਬਾਦ। ਤੇ ਅੱਜ ਅਸੀਂ ਜਾਂਦੇ ਜਾਂਦੇ ਰੁਕਣਾ, ਇੱਕ ਮੁੰਡਾ ਜ਼ੇਵੀ ਹੰਜਰ ਹੈ ਇੱਧਰਲੇ ਪਾਸੇ, ਇੱਧਰਲੇ ਲਹਿੰਦੇ ਪੰਜਾਬ 'ਚ, ਪੰਜਾਬ ਲਈ, ਪੰਜਾਬੀਅਤ ਲਈ ਬੜਾ ਕੰਮ ਕਰਦਾ ਹੈ ਤੇ ਉਹਦੇ ਪਿੰਡ ਰਸਤੇ 'ਚ ਰੁਕਣਾ ਹੈਗਾ। ਤੇ ਬਾਕੀ ਮਿਰਜ਼ਾ ਸਾਹਿਬਾਂ ਤੇ ਜਾਣਾ, ਜਿਵੇਂ ਤੁਹਾਨੂੰ ਦੱਸਿਆ। ਅੱਜ ਤਾਂ ਜਿਹੜਾ ਮੇਰਾ ਗੈਟਅਪ ਹੈ ਨਾ, ਉਹ ਵੀ ਇਹਨਾਂ ਨੇ ਲਹਿੰਦੇ ਪੰਜਾਬ ਵਾਲਿਆਂ ਨੇ ਪੂਰਾ ਮੈਨੂੰ ਚਾਦਰੇ ਲਵਾ ਤੇ, ਕਹਿੰਦੇ ਮਿਰਜ਼ਾ ਸਾਹਿਬਾਂ ਦੇ ਜਾ ਰਹੇ ਆ ਵੀ ਮਿਰਜ਼ਾ ਬਣ ਕੇ ਜਾ ਪੂਰਾ।
ਆਊਟਫਿਟ ਵੀ ਓਵੇਂ ਦਾ ਹੋਣਾ ਚਾਹੀਦਾ ਜਿੱਥੇ ਚੱਲੇ ਆ।
ਮੈਨੂੰ ਐਂ ਲੱਗਦਾ ਵੀ ਮੇਰੇ ਦਾਦਾ ਜੀ ਤੋਂ ਬਾਅਦ ਜੇ ਕਿਸੇ ਨੇ ਚਾਦਰਾ ਲਾਇਆ ਹੋਊ, ਸਿੱਧਾ ਮੈਂ ਆ। ਮੇਰੇ ਬਾਪੂ ਹੁਣਾਂ ਨੇ ਚਾਦਰਾ ਤਾਂ ਲਾਇਆ ਨਹੀਂ ਹੋਣਾ, ਕਿਉਂਕਿ ਆਪਣੇ ਪੰਜਾਬ 'ਚ ਤਾਂ
ਪੋਤੇ ਨਹੀਂ ਲਾਇਆ ਦਾਦੇ ਤੋਂ ਬਾਅਦ।
ਪੰਜਾਬ 'ਚ ਤਾਂ ਕਲਚਰ ਹੀ ਖਤਮ ਹੋ ਗਿਆ। ਪਿੱਛੇ ਦੇਖੋ ਬੋਤੇ ਬੂਤੇ ਬਣਾਏ ਨੇ, ਮੈਨੂੰ ਐਂ ਕਹਿੰਦੇ ਤੁਰਨਾ ਵੀ ਅੱਜ ਐਂ ਆ ਤੂੰ, ਐਂ ਗੁੱਗੂ ਗਿੱਲ ਵਾਂਗੂ। ਤੇ ਨਾਲ ਮੈਂ ਇਹਨਾਂ ਨੂੰ ਕਿਹਾ ਸੀ ਨਾ ਵੀ ਮੈਂ ਕਿਹਾ ਵੀ ਘੋੜਾ ਵੀ ਦਿਓ, ਜੇ ਪੁਰਾਣੀ ਵਾਈਬ ਲੈਣੀ ਹੈ ਫਿਰ ਘੋੜੇ ਤੇ ਜਾਣਾ ਚਾਹੀਦਾ। ਤਾਂ
ਮਾਡਰਨ ਮਿਰਜ਼ਾ ਇਹ ਫੋਰਚੂਨਰ ਚ ਉਤਰ ਰਿਹਾ।
ਥੋੜ੍ਹਾ ਜਿਹਾ ਤੁਹਾਨੂੰ ਅੱਗੇ ਤੱਕ ਦਿਖਾਉਨੇ ਆਂ। ਇੱਥੇ ਜਿਹੜਾ ਬੜਾ ਪੁਰਾਣਾ ਆਲਾ ਦੁਆਲਾ, ਤੁਸੀਂ ਦੇਖੋ ਰਾਹ ਰਸਤੇ ਕਿੰਨੇ ਸੋਹਣੇ ਹੈਗੇ।
ਜਮੀ ਪੁਰਾਣੇ ਪੰਜਾਬ ਦੀ ਵਾਈਬ ਆ ਰਹੀ ਹੈ ਨਾ।
ਮੈਨੂੰ ਤਾਂ ਤੁਰਨਾ ਹੀ ਖੁਸ਼ੀ ਐਂ ਜੇ ਲੱਗ ਰਿਹਾ। ਕਿੱਥੇ ਚੱਲੀ ਆਂ ਨੀ ਰਕਾਨੇ, ਦੱਸ ਕੇ ਜਾ ਮੈਨੂੰ, ਇੱਧਰ ਮੂੰਹ ਕਰ।
ਪਾਗਲ ਹੋ ਗਿਆ ਮੁੰਡਾ।
ਓ ਯਾਰ, ਕਿਉਂਕਿ ਨਾ ਪਹਿਲੀ ਵਾਰੀ ਲਾਇਆ, ਤਾਂ ਕਰਕੇ ਮੈਨੂੰ ਐਂ ਲੱਗਿਆ, ਮੈਂ ਆਪਦੀ ਲਾਈਫ 'ਚ ਹੀ ਚਾਦਰਾ ਪਹਿਲੀ ਵਾਰੀ ਲਾਇਆ।
ਚਾਦਰਾ ਲਹਿੰਦੇ ਵਾਲੇ ਨੇ ਲਵਾ ਤਾ, ਐਨਕਾਂ ਮੈਂ ਲਵਾ ਤੀਆਂ ਮੈਂ।
ਚਾਅ ਮੈਨੂੰ ਚੜ੍ਹਿਆ ਹੋਇਆ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗ ਰਿਹਾ। ਜੇ ਵਧੀਆ ਲੱਗ ਰਿਹਾ, ਆਊਟਫਿਟ ਵਧੀਆ, ਤੇ ਫਿਰ ਚੜ੍ਹਦੇ ਪੰਜਾਬ ਵੀ ਲਾ ਕੇ ਰੱਖਿਆ ਕਰਨਾ।
ਫਿਰ ਧਨੌਲੇ ਦੇ ਬਾਜ਼ਾਰਾਂ 'ਚ ਰਿਪਨ ਨੇ ਵੀ ਫਿਰਨਾ ਹੈ ਨਾ।
ਊਂ ਨਾ ਮੇਰੇ ਜੁੱਤੀ ਜਾਤੀ ਥੱਲੇ ਆ ਕੇ ਚਾਦਰਾ ਖੁੱਲ੍ਹ ਜੇ ਕਿਤੇ, ਪਹਿਲੀ ਵਾਰੀ ਲਾਉਣਾ ਵੀ ਨਹੀਂ ਆਉਂਦਾ। ਅੱਛਾ, ਤੇ ਇੱਧਰ ਨੇ ਨਾ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਾਂ, ਨਹਿਰਾਂ ਨੇ, ਆਹ ਪੂਲੇ ਨਹਿਰਾਂ ਦੇਖੋ ਕੱਚੀਆਂ ਹਜੇ ਤੱਕ ਨੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰਾ ਨਾ, ਤੁਹਾਨੂੰ ਇੱਕ ਵਾਈਬ ਆਊ ਪੁਰਾਣੇ ਪੰਜਾਬ ਦੀ ਇੱਥੇ। ਤੇ ਆਪਣੇ 20-30 ਸਾਲ ਪਹਿਲਾਂ, 20 ਕੁ ਸਾਲ ਪਹਿਲਾਂ ਮੈਂ ਕਹਿ ਸਕਦਾ, ਕਿਉਂਕਿ ਜਦੋਂ ਸਾਡਾ ਬਚਪਨ ਹੁੰਦਾ ਸੀ ਉਦੋਂ ਇਹ ਸਾਰੀਆਂ ਚੀਜ਼ਾਂ ਦੇਖੀਆਂ। ਡਿਵੈਲਪਮੈਂਟ 'ਚ ਭਾਵੇਂ ਤੁਸੀਂ ਇੱਧਰਲੇ ਪੰਜਾਬ ਨੂੰ ਤੁਸੀਂ ਕਹਿ ਸਕਦੇ ਹੋ ਪਿੱਛੇ ਹੈ, ਪਰ ਲੋਕ ਖੁਸ਼ ਨੇ ਯਾਰ, ਲੋਕ ਹਾਸੇ ਠੱਠੇ ਵਾਲੇ ਨੇ, ਹਨਾ? ਤੇ ਇਹਨਾਂ ਨੇ ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ।
ਜਿਹੜੀ ਆਪਣੇ ਬਚਪਨ 'ਚ ਹੁੰਦੀ ਸੀ।
ਹਾਂਜੀ, ਤੇ ਬਾਕੀ ਸ਼ੁਰੂ ਕਰਦੇ ਆਂ ਆਪਣਾ ਸਫ਼ਰ, ਤੇ ਸਾਡੇ ਨਾਲ ਕੌਣ ਕੌਣ ਹੈ ਉਹ ਮਿਲਾਉਂਦੇ ਆਂ। ਤੇ ਹੁਣ ਮੇਰੇ ਨਾਲ ਹੈ ਬਾਈ ਸੈਮੀ, ਸੈਮੀ ਜੱਟ। ਅਸਲ 'ਚ ਚਾਦਰਾ ਸੈਮੀ ਨੇ ਲਵਾਇਆ ਮੇਰੇ ਨਾਲ, ਆਪ ਵੀ ਲਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਊਂਗਾ ਜਾ ਕੇ, ਹਨਾ। ਤੇ ਬਾਕੀ ਜਿਹੜਾ ਬਾਈ ਨਾਸਰ ਢਿੱਲੋਂ ਸਾਹਿਬ, ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ ਸਰਕਾਰ ਨੂੰ, ਤੇ ਇਹ ਘੁਮਾ ਫਿਰਾ ਰਹੇ ਨੇ। ਵਿਕਾਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਆ ਗਈ। ਕਿਵੇਂ ਹੋ ਜੀ? ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਚੱਲੀਏ ਜੀ?
ਬੰਦਾ ਉਡੀਕਣ ਡਿਆ।
ਬੰਦਾ ਉਡੀਕੀ ਜਾਂਦਾ?
ਪਿੰਡ ਦੇ ਬਾਹਰ।
ਚਲੋ ਫਿਰ ਜੀ, ਚੱਲਦੇ ਆਂ। ਮੇਰੀ ਤਾਂ ਅੱਜ ਫਿਰ ਵੀ ਖੈਰ ਹੈ ਥੋੜ੍ਹੀ ਜਿਹੀ। ਢਿੱਲੋਂ ਸਾਹਿਬ ਹੋਰੀਂ ਤਾਂ ਜਿਹੜਾ ਫੀਫਾ ਵਰਲਡ ਕੱਪ ਸੀ, ਉਹ 'ਚ ਚਾਦਰੇ ਲਾ ਕੇ ਗਏ ਸੀ।
ਸਹੀ ਸੀ ਕਿ ਨਹੀਂ?
ਹਾਂ, ਲਾ ਗਏ ਪੂਰੇ।
ਇਹ ਕਹਿੰਦੇ ਵੀ ਭਾਈ ਆਪਦਾ ਕਲਚਰ ਨਹੀਂ ਛੱਡੀਦਾ ਹੁੰਦਾ, ਆਪਦੀ ਪਛਾਣ ਨਹੀਂ ਛੱਡੀਦੀ ਹੁੰਦੀ। ਕਿਉਂ ਢਿੱਲੋਂ ਸਾਹਿਬ?
ਜਿੱਦਾਂ ਲਾਈਕ ਭੁੱਲੀਦਾ ਨਹੀਂ ਨਾ।
ਜਿੱਦਾਂ ਲੱਗ ਭੁੱਲੀਦਾ ਨਹੀਂ। ਅਸੀਂ ਨਾ ਫੋਰਗੇਟ ਕਰ ਗਏ, ਅਸੀਂ ਅੱਗੇ ਲੰਘ ਗਏ, ਕਲਚਰ ਪਿੱਛੇ ਰਹਿ ਗਿਆ ਏ। ਹਾਂ, ਤੇ ਉਹ ਜਿਹੀਆਂ ਸੜਕਾਂ ਜਿਹੜੇ
ਓ ਯਾਰ ਲਾ ਲਾ, ਟੀ ਟੀ ਕਰੀ ਜਾਂਦੀ, ਪਟਾ ਲਾ।
ਨਾ, ਮਿਰਜ਼ਾ ਨਹੀਂ ਪਟਾ ਲਾਉਂਦਾ।
ਮਿਰਜ਼ੇ ਦੇ ਪਟੇ ਭਾਵੇਂ ਪੈ ਜਾਣ ਅੱਗੋਂ ਪੁਲਿਸ ਵਾਲੇ ਫੜ ਕੇ।
ਮਾਡਰਨ ਮਿਰਜ਼ਾ ਅੱਜ।
ਇੱਥੇ ਨਾ ਬੈਲਟ ਨੂੰ ਪਟਾ ਕਹਿੰਦੇ ਆ। ਵੀ ਬਾਈ ਕਹਿੰਦੇ ਵੀ ਪਟਾ ਲਾ, ਬੈਲਟ ਲਾ।
ਹਾਂ, ਪਟਾ ਲਾ ਲਾ ਪਟਾ।
ਪੁਲਿਸ ਵਾਲਿਆਂ ਦੇ ਪਟੇ ਖਾਣੇ ਮਨਜ਼ੂਰ, ਪਰ ਮਿਰਜ਼ਾ ਨਹੀਂ ਮੰਨਦਾ।
ਮਿਰਜ਼ਾ ਮੰਨੂਗਾ।
ਨਾ।
ਹਾਂ, ਮੰਨੂਗਾ।
ਜਦੋਂ ਦੋ ਪਈਆਂ ਮਿਰਜ਼ਾ ਆਪੇ
ਹਾਂ, ਆਪੇ ਮੰਨ ਜੂਗਾ।
ਕਾਨੂੰਨ ਸਾਰਿਆਂ ਲਈ ਇੱਕ ਹੈ। ਇਹ ਮਾਡਰਨ ਮਿਰਜ਼ੇ ਮੰਨ ਵੀ ਛੇਤੀ ਜਾਂਦੇ ਆ, ਕਹਿੰਦੇ ਨਾ ਜੀ, ਜੁਰਮਾਨਾ ਭਰ ਦੂੰਗਾ ਪਰ
ਮਾਡਰਨ ਮਿਰਜ਼ਾ ਘੋੜੀ ਦੀ ਬਜਾਏ ਫਾਰਚੂਨਰ ਤੇ ਚੜ੍ਹ ਸਕਦਾ ਤੇ ਪਟਾ ਵੀ ਲਾ ਸਕਦਾ ਤੇ ਖਾ ਵੀ ਸਕਦਾ।
ਨਹੀਂ, ਖੇਤਾਂ 'ਚ ਤੁਰੇ ਫਿਰਦੇ ਆ।
ਅਸੀਂ ਨਾ ਅਸਲ 'ਚ ਖੇਤਾਂ 'ਚ ਤੁਰੇ ਫਿਰਦੇ ਆਂ, ਇਹ ਹਾਈਵੇ ਨਹੀਂ ਹੈਗਾ। ਵੈਸੇ ਮੋਟਰਵੇ ਜਾਂ ਹਾਈਵੇ ਤੇ ਬੈਲਟਾਂ ਲਾਉਂਦੇ ਹੁੰਦੇ ਆ ਤਾਂ ਐਵੇਂ ਚੀਂ ਚੀਂ ਕਰੀ ਜਾਂਦੇ। ਹੁਣ ਪਿੰਡਾਂ 'ਚ ਕੌਣ ਬੈਲਟਾਂ ਲਾਉਂਦਾ ਹੈ? ਬਾਕੀ ਵਾਰੀ ਵਾਰੀ ਐ ਨਹੀਂ ਪਤਾ ਕਿੱਥੇ ਅਸੀਂ ਉਤਰਨਾ ਪੈ ਜੇ ਖੇਤਾਂ 'ਚ ਸਾਨੂੰ, ਤਾਂ ਕਰਕੇ ਆ ਬਾਈ ਇਹ। ਇਹ ਅਸੀਂ ਪਹੁੰਚ ਗਏ ਜੀ ਬਾਈ ਜੀ ਹੁਣਾਂ ਦੇ ਪਿੰਡ, ਤੇ ਪਿੰਡ ਦਾ ਨਾਮ ਨਾਸਿਰ ਬਾਈ ਕੀ ਹੈ? ਚਾਰ ਚੱਕ। ਚਾਰ ਚੱਕ।
ਤੇ ਬਾਈ ਕੁੱਕੜ ਲੜਾਉਣ ਡਏ।
ਤੇ ਬਾਈ ਇਹ ਦੇਖੋ, ਕੁੱਕੜ ਵੀ ਇੱਥੇ ਲੜਾਉਂਦੇ ਆ ਯਾਰ। ਇਹ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ, ਤੁਹਾਨੂੰ ਦਿਖਾਉਂਦੇ ਆ ਥੱਲੇ ਉਤਰ ਕੇ। ਇਹ ਤਾਂ ਤੁਹਾਨੂੰ ਦੱਸਿਆ ਜੀ, ਬਾਈ ਤਾਂ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਦਾ ਹੈਗਾ, ਜੇਬੀ ਹੰਜਰਾ। ਆ ਗਏ ਜੀ ਹੰਜਰਾ ਸਾਹਿਬ, ਕਿਵੇਂ ਹੋ?
ਚਾਦਰੇ ਚੂਦਰੇ ਲਾਏ ਕਾਲੇ ਹੈਂ।
ਚਾਦਰੇ ਮੈਂ ਕਿਹਾ ਲਾ ਲਈਏ ਬਾਈ ਤੋਂ, ਤੁਸੀਂ ਤਾਂ ਲਾਉਂਦੇ ਰਹਿੰਦੇ ਹੋ, ਹੈਂ।
ਮੈਨੂੰ ਤੁਸੀਂ ਦੱਸਿਆ ਹੀ ਨਹੀਂ, ਤੁਸੀਂ ਦੱਸ ਦਿੰਦੇ ਮੈਂ ਵੀ ਲਾ ਲੈਣਾ ਸੀ।
ਲਹਿੰਦੇ ਪੰਜਾਬ ਆ ਕੇ ਮੈਂ ਵੀ ਲਾਉਣ ਲੱਗ ਗਿਆ।
ਨਹੀਂ ਨਹੀਂ, ਬਹੁਤ ਸੋਹਣਾ ਲੱਗਦਾ।
ਸੋਹਣਾ ਲੱਗਦਾ?
ਹਾਂ, ਬਹੁਤ।
ਪਰ ਮੈਨੂੰ ਐਂ ਡਰ ਹੈ ਨਵੇਂ ਨਵੇਂ ਹਜੇ।
ਨਾ ਨਾ, ਕੁਛ ਵੀ ਨਹੀਂ ਹੁੰਦਾ।
ਅੱਛਾ, ਸੰਗ ਜਿਹੀ ਵੀ ਲੱਗਦੀ।
ਆਇਓ ਭਾਜੀ।
ਲਓ ਜੀ, ਤੇ ਇਹ ਨੇ ਬਾਈ, ਸੱਚ ਮੈਂ ਮਿਲਾ ਦਾਂ, ਤੁਸੀਂ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਦੇਖਿਆ ਹੋਣਾ ਤੇ ਪੰਜਾਬ ਲਈ, ਪੰਜਾਬੀਅਤ ਲਈ ਬੜਾ ਕੰਮ ਕਰਦੇ ਆ। ਸਿੱਖ ਹਿਸਟਰੀ ਤੇ ਜਾਂ ਹਿਸਟਰੀ ਤੇ ਇਹਨਾਂ ਦੀ ਬਹੁਤ ਵਧੀਆ ਪਕੜ ਹੈ ਤੇ ਸੋਸ਼ਲ ਮੀਡੀਆ ਦੇ ਥਰੂ ਅਸੀਂ ਦੇਖਦੇ ਰਹਿੰਦੇ ਹਾਂ ਤੇ ਚੜ੍ਹਦਾ ਪੰਜਾਬ ਸਾਰਾ ਤੁਹਾਨੂੰ ਦੇਖਦਾ ਰਹਿੰਦਾ ਹੈਗਾ। ਤੇ ਅੱਜ ਇਹਨਾਂ ਨੂੰ ਅਸੀਂ ਤੁਹਾਨੂੰ ਮਿਲਾ ਰਹੇ ਹਾਂ। ਵੈਸੇ ਤਾਂ ਮੈਂ ਤਾਂ ਦੋ ਤਿੰਨ ਵਾਰੀ ਪਹਿਲਾਂ ਮਿਲ ਲਏ, ਆਪਾਂ ਤਾਂ ਮਿਲ ਲਏ ਸੀ ਨਾ।
ਬਿਲਕੁਲ।
ਚਲੋ ਆਜੋ। ਹਾਂਜੀ।
ਸਪੈਸ਼ਲੀ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕੋਲ ਆਏ।
ਨਾ, ਸ਼ੁਕਰੀਆ Thank you, thank you so much, thank you ਜੀ।
ਭਾਈ ਨਾਸਰ ਦਾ ਜਿਹੜੇ ਲੈ ਕੇ ਆਜੋ।
ਇਹ ਦੇਖੋ, ਸਵਾਗਤ ਐਂ ਹੁੰਦਾ ਹੁੰਦਾ, ਇੱਥੇ ਮੰਜੇ ਡਾਹੇ ਹੁੰਦੇ ਆ ਜਿੱਥੇ ਜਾਓ। ਆਪਣੇ ਜਿਵੇਂ ਨਾ ਇੱਕ ਕਮਰੇ 'ਚ ਬੈਠਕ ਜਿਹੀ 'ਚ ਅਲੱਗ ਬਿਠਾ ਦਿੰਦੇ ਆ, ਡਰਾਇੰਗ ਰੂਮ ਕਹਿਣ ਲੱਗ ਗਏ ਆਪਣੇ ਵੀ ਡਰਾਇੰਗ ਰੂਮ।
ਰੂਮ ਹੀ ਹੈਗਾ, ਪਰ ਬੇਸਿਕਲੀ ਮੈਨੂੰ ਇਹ ਸੀ ਆਪਾਂ ਉੱਥੇ ਢਾਣੀ ਤੇ ਚਲੇ ਜਾਂਦੇ।
ਉੱਥੇ ਵੀ ਚੱਲ, ਜਿੱਥੇ ਜਿੱਥੇ ਲੈ ਕੇ ਜਾਊਂਗਾ ਤਾਂ ਉੱਥੇ ਉੱਥੇ ਚਲੇ ਜਾਣਾ। ਤੇ ਆਹ ਮਿਰਜ਼ੇ ਦਾ ਸਵਾਗਤ ਕੁਛ ਇਸ ਤਰ੍ਹਾਂ ਹੋ ਰਿਹਾ, ਇਕੱਲਾ ਹੀ ਬੈਠੂਗਾ, ਵੱਡੇ ਮੰਜੇ ਤੇ ਬੈਠੂ।
ਉੱਚੇ ਮੰਜੇ ਤੇ ਰਾਣਾ ਆਇਆ।
ਹੋਰ ਬਾਈ ਜੀ?
ਬਸ ਠੀਕ।
ਚੜ੍ਹਦੀ ਕਲਾ।
ਲਾ ਕੇ ਮੁੰਡਾ ਬਾਹਲਾ ਚੰਬਲ ਗਿਆ ਸਾਡਾ।
ਨਹੀਂ ਨਹੀਂ, ਸੋਹਣਾ ਲੱਗਦਾ ਚਾਦਰਾ ਬੜਾ।
ਸੋਹਣਾ, ਅੱਜ ਤਾਂ ਆਪਦਾ ਸਮਾਉਣਾ ਜਾ ਕੇ।
ਉੱਥੋਂ ਸਵਾ ਕੇ ਲਿਆਂਦਾ ਕਿ ਇੱਥੋਂ?
ਨਹੀਂ, ਇਹ ਤਾਂ ਮੰਗ ਕੇ ਲਾਇਆ ਸੈਮੀ ਦਾ। ਸੈਮੀ ਕਹਿੰਦਾ ਚਾਦਰਾ ਲਾਵਾਂਗੇ ਅੱਜ।
ਨਹੀਂ ਨਹੀਂ, ਬਹੁਤ।
ਲੜ ਰਹੇ ਨੇ ਹੁਣੇ। ਜਿੱਤੇ ਹਾਰੇ ਦਾ ਕੀ ਪਤਾ ਲੱਗੂਗਾ? ਹੈਂ?
ਓ ਮਾਈ ਗੌਡ, ਇਹ ਤਾਂ ਔਖੀ ਖੇਡ ਆ ਫਿਰ ਬਹੁਤ। ਠੁੰਗਾਂ ਨਾਲ ਹੀ ਲੜਦੇ ਆ ਬਸ।
ਉਹ ਸੋਟੇ ਫੜ ਯਾਰ, ਨੂੰ ਬੰਦੂਕਾਂ ਲੈ
ਲਓ ਜੀ, ਹੁਣ ਅਸੀਂ ਇੱਥੋਂ ਬਾਈ ਹੁਣਾਂ ਦੇ ਕੋਲੋਂ ਚੱਲੇ ਆਂ। ਕਿੱਧਰ ਨੂੰ ਜਾਣਾ ਬਾਈ ਜੀ ਆਪਾਂ?
ਆਪਾਂ ਨਾਲ ਹੀ ਆ ਪਿੰਡੋਂ ਬਾਹਰ ਥੋੜ੍ਹਾ ਜਿਹਾ।
ਅੱਛਾ ਜੀ।
ਉੱਥੇ ਆਪਣਾ ਜਿਹੜਾ ਪੰਜਾਬ ਦਾ ਪੁਰਾਣਾ ਕਲਚਰ ਸੀਗਾ ਨਾ, ਜਿਵੇਂ ਲੋਕ ਬਲਦਾਂ ਨਾਲ ਪੱਠੇ ਕੁਤਰਦੇ ਸੀਗੇ।
ਖੇਤੀ ਕਰਦੇ ਸੀ, ਹਾਂਜੀ।
ਆਹ ਮਸ਼ੀਨਾਂ ਤਾਂ ਹੁਣ ਆਈਆਂ ਨਾ।
ਹਾਂਜੀ।
ਤੇ ਜਿਵੇਂ ਗੁੜ ਕੱਢਦੇ ਆ।
ਹਾਂਜੀ।
ਅੱਗੇ ਮਤਲਬ ਹੁਣ ਗੁੜ ਆ ਗਿਆ ਪੀਟਰ ਇੰਜਣਾਂ ਦੇ, ਕਾਲੇ ਇੰਜਣਾਂ ਦੇ, ਟਰੈਕਟਰਾਂ ਨਾਲ ਕੱਢਦੇ ਨੇ।
ਹਾਂਜੀ।
ਉਹ ਸਿਸਟਮ ਹਾਲੇ ਵੀ ਪੁਰਾਣਾ ਹੀ ਹੈ।
ਪੁਰਾਣਾ ਸਾਰੀਆਂ ਚੀਜ਼ਾਂ ਹੈਗੀਆਂ।
ਪੂਰੀ। ਹੁਣ ਕਰਾਹੇ ਆ ਗਿਆ ਟਰੈਕਟਰਾਂ ਨਾਲ।
ਹਾਂਜੀ।
ਉੱਥੇ ਕਰਾਹੀਆਂ ਵੀ ਪਈਆਂ ਹੋਈਆਂ ਲੱਕੜ ਦੀਆਂ।
ਅੱਛਾ।
ਮਤਲਬ ਪੂਰਾ ਓਲਡ ਪੁਰਾਣਾ ਵਿਰਸਾ ਆਪਣਾ ਉੱਥੇ।
ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਲਹਿੰਦੇ ਪੰਜਾਬ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਦੇਖਣ ਨੂੰ ਮਿਲ ਜਾਂਦੀਆਂ, ਤੇ ਉਹ ਬਾਈ ਜੀ ਦੇ ਪਿੰਡ ਹੀ ਸਾਰੀਆਂ ਚੀਜ਼ਾਂ। ਵੈਸੇ ਤਾਂ ਜਿਵੇਂ ਹੌਲੀ ਹੌਲੀ ਤੁਹਾਨੂੰ ਵਲੌਗ ਅੱਗੇ ਵਧੀ ਜਾਣਗੇ, ਸਾਰਾ ਪੁਰਾਣਾ ਪੰਜਾਬ ਇੱਧਰਲੇ ਦਾ, ਮਤਲਬ ਇੱਧਰਲੇ ਲਹਿੰਦੇ ਪੰਜਾਬ 'ਚ ਕੀ ਕੀ ਇਹਨਾਂ ਨੇ ਸਾਂਭਿਆ, ਦਿਖਾਉਂਦੇ ਰਹਾਂਗੇ। ਪਰ ਬਾਈ ਜੀ ਕੋਲੇ ਵੀ ਇੱਥੇ ਕੁਛ ਕਹਿੰਦੇ ਸੰਭਾਲਿਆ ਹੋਇਆ ਸਾਰਾ। ਹਾਂਜੀ।
ਆਪਣਾ ਮਾਲ ਡੰਗਰ ਇੱਥੇ ਓਪਨ ਹਵੇਲੀਆਂ ਵਿਖਾ ਦਿਓ ਪਰਾਂ ਨੂੰ।
ਅੱਛਾ, ਇੱਧਰਲੇ ਪਾਸੇ।
VIP ਨਿਜ਼ਾਮ।
ਮੈਂ ਆ ਜਾਓ ਫਿਰ, ਤੁਸੀਂ ਨਾਲ ਚੱਲੋ, ਮਾੜਾ ਜਿਹਾ ਦਿਖਾਈਏ।
ਇਹ ਆ ਭਾਜੀ ਆਪਣੀ ਹਵੇਲੀ ਨਾ।
ਹਾਂਜੀ।
ਆਹ ਪਰਾਲੀ ਪਰੂਲੀ ਰੱਖੀ ਹੋਈ ਆ ਇੱਥੇ ਕਮਾਦ ਬੰਨ੍ਹਣ ਨੂੰ।
ਅੱਛਾ ਜੀ। ਇਹ ਸਰਦੀਆਂ 'ਚ ਇਹੀ ਪਾਉਂਦੇ ਹੋ ਸਾਰੀ?
ਸਰਦੀਆਂ ਡੰਗਰਾਂ ਨੂੰ ਵੀ ਪਾਈ ਦੀ ਆ ਕੁਤਰ ਕੇ ਤੇ ਕਮਾਦ ਵੀ ਬੰਨ੍ਹੀ ਦਾ ਇਹਦੇ ਨਾਲ।
ਅੱਛਾ ਜੀ।
ਤੇ ਕਣਕ ਵਾਸਤੇ ਵੀ ਖੱਬੜ ਕਰੀ ਦੇ ਆ।
ਹਾਂਜੀ।
ਮੈਂ ਤੁਹਾਡੇ ਪੰਜਾਬ 'ਚ ਉੱਧਰ ਦੇਖਦਾ ਹੁੰਦਾ, ਲੋਕਾਂ ਨੇ ਫਾਰਮ ਬੜੇ VIP ਬਣਾਏ, ਪੱਖੇ ਲਾਏ ਹੋਏ ਆ ਤੇ ਮਤਲਬ ਮੋਟਰਾਂ ਵਧੀਆ, ਫਰਸ਼ ਲਵਾਏ ਸਾਰੇ।
ਹਾਂਜੀ।
ਵਾੜਾ ਦੇਖ ਲਓ, ਖੁੱਲ੍ਹਾ ਹੀ ਆ, ਡੰਗਰ ਸਾਰੇ।
ਇਹ ਜਿਵੇਂ ਪਹਿਲਾਂ ਹੁੰਦਾ ਸੀ ਨਾ ਬਚਪਨ 'ਚ ਮੈਂ ਤੇ
50-60 ਡੰਗਰ, ਜਿਹੜਾ ਮੱਝ ਆ, ਬਾਕੀ ਕਰੜੂ ਬਛੜੂ, ਤਾਂ ਇਹ ਓਪਨ ਹੀ ਆ।
ਸਾਡੇ ਤਾਂ ਬਾਈ ਜੀ ਮੋਟਰਾਂ ਲੱਗੀਆਂ ਤੇ ਨਾਲ ਫੁਹਾਰੇ ਲੱਗੇ ਹੁੰਦੇ ਆ ਉੱਪਰ।
ਹਾਂਜੀ, ਹਾਂਜੀ।
ਤੇ ਪੱਖੇ ਹਰੇਕ ਦੇ ਲੱਗੇ ਹੁੰਦੇ ਆ। ਕਹਿੰਦੇ ਆ ਬਈ ਗਾਵਾਂ, ਤੁਹਾਡੇ ਇੱਧਰ ਗਾਵਾਂ ਵੀ ਰੱਖਦੇ ਹੋ?
ਗਾਵਾਂ, ਸਾਰਾ ਡੰਗਰ ਹੀ ਜੀ।
ਅੱਛਾ, ਕਹਿੰਦੇ ਗਾਵਾਂ ਬਚਦੀਆਂ ਨਹੀਂ ਹੁੰਦੀਆਂ। ਦੇਖ ਲਓ, ਇਹਨਾਂ ਨੇ ਐਵੇਂ ਹੀ ਮਾਲ ਡੰਗਰ ਖੁੱਲ੍ਹਾ ਰੱਖਦੇ ਆ ਇਹ। ਇਹ ਬਾਈ ਜੀ ਚਰਨ ਤਾਂ ਨਹੀਂ ਜਾਂਦਾ?
ਇਹ ਤੁਸੀਂ ਗਰਮੀਆਂ 'ਚ ਦੇਖੀਆਂ ਨਹੀਂ ਵੀਡੀਓ ਮੇਰੀਆਂ?
ਗਰਮੀਆਂ 'ਚ ਹਾਂ, ਚਾਰਨ ਜਾਂਦੇ ਹੁੰਦੇ ਹੋ ਮਤਲਬ?
ਆਹੋ, ਇਹ ਸਾਰਾ ਮਾਲ ਉਦੋਂ ਛੱਡ ਲਈ ਦਾ, ਗਰਮੀਆਂ ਸਾਰੀਆਂ ਚਰਾਈ ਦਾ।
ਅੱਛਾ, ਗਰਮੀਆਂ 'ਚ ਚਰਾਈ ਦਾ, ਸਰਦੀਆਂ 'ਚ ਬਸ ਇੱਥੇ?
ਹਾਂ, ਸਰਦੀਆਂ 'ਚ ਇੱਥੇ, ਕਿਉਂਕਿ ਹੁਣ ਜ਼ਮੀਨਾਂ ਵਿਹਲੀਆਂ ਨਹੀਂ ਹੈਗੀਆਂ, ਕਣਕਾਂ ਕੱਢ ਲਈਆਂ।
ਹਾਂਜੀ, ਹਾਂਜੀ, ਹਾਂਜੀ।
ਗਰਮੀਆਂ 'ਚ ਚਰਾਈ ਦਾ ਤੇ ਸ਼ਾਮ ਨੂੰ ਨਹਿਰ 'ਚ ਬਿਠਾ ਦਈ ਦੇ।
ਠੀਕ ਹੈ, ਸ਼ਾਮ ਨੂੰ ਨਹਿਰ 'ਚ ਬਿਠਾ ਦਿੰਦੇ ਹੋ, ਨਹਿਰ 'ਚ ਨਹਾ ਕੇ ਆਉਂਦੀਆਂ।
ਰੱਜ ਕੇ 2 ਘੰਟੇ ਨਹਿਰ ਦੇ ਵਿੱਚ ਬੈਠੀਆਂ ਰਹਿੰਦੀਆਂ, ਨਹਾ ਕੇ ਜਿਸ ਟਾਈਮ ਆਪੇ ਨਿਕਲਦੀਆਂ।
ਸਾਡੇ ਤਾਂ ਨਹਾਉਣਾ ਨੂਣਾ ਵੀ ਘਰੇ ਹੀ ਹੋ ਗਿਆ ਹੁਣ ਮਾਡਰਨ।
ਆਪਾਂ ਟੋਭਿਆਂ ਤੇ ਨਹਿਰਾਂ ਤੇ ਘਰੇ ਨਹੀਂ ਨਹਾਉਂਦੇ।
ਹਾਂ।
ਆਹ ਦੇਖੋ, ਇੱਥੇ ਤੁਹਾਨੂੰ ਪੰਪ ਨਜ਼ਰ ਆਉਂਦਾ, ਮੋਟਰ ਕਿਤੇ ਕੋਈ?
ਬਿਲਕੁਲ ਨਹੀਂ ਹੈਗੀ, ਸਹੀ ਹੈ। ਇਹ ਦੇਖੋ ਬਾਈ, ਤੁਹਾਨੂੰ ਹਰੇਕ ਚੀਜ਼ 'ਚ, ਹਰੇਕ ਵਲੌਗ 'ਚ ਕੁਛ ਨਾ ਕੁਛ ਦੇਖਣ ਨੂੰ ਮਿਲਦਾ ਹੋਊ, ਜਿੰਨਾ ਮਤਲਬ ਪੁਰਾਣਾ ਇਹਨਾਂ ਨੇ ਰੱਖਿਆ ਹੋਇਆ ਹੈਗਾ। ਆਪਣੇ ਡੰਗਰਾਂ ਥੱਲੇ ਫਰਸ਼ ਲਾ ਦਿੰਦੇ ਆ, ਕਹਿੰਦੇ ਫਰਸ਼ ਲਾ ਕੇ ਰੱਖੋ ਡੰਗਰਾਂ ਥੱਲੇ, ਹਨਾ। ਤੇ ਕੱਚੇ 'ਚ ਹੀ ਉਵੇਂ ਜਿਵੇਂ ਪਹਿਲਾਂ ਹੁੰਦਾ ਸੀਗਾ, ਉਹੀ ਕੁਛ ਇੱਧਰ ਚੱਲੀ ਜਾਂਦਾ ਹਜੇ। ਕੱਚੇ ਘਰ, ਕੱਚੇ ਪਹੇ, ਜਿੱਧਰ ਦੇਖੋ ਤੁਹਾਨੂੰ ਬਸ ਪੁਰਾਣਾ ਪੰਜਾਬ ਦੇਖਣ ਨੂੰ ਮਿਲੂਗਾ। ਤੇ ਉਹੀ ਪਹਾੜੀ ਕਿੱਕਰਾਂ ਆਲਾ ਦੁਆਲਾ। ਲਹਿੰਦਾ ਪੰਜਾਬ ਨਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ, ਇਹ ਗੱਲ ਪੱਕੀ ਹੈ, ਜਦੋਂ ਵੀ ਤੁਸੀਂ ਆਓਗੇ। ਤੇ ਲਓ ਬਾਈ ਜੀ ਦੇ ਪਹੁੰਚ ਗਏ ਆਪਾਂ। ਬਾਈ, ਇਹਨੂੰ ਕੀ ਕਹਿੰਦੇ ਆ, ਹਵੇਲੀ ਕੀ ਹੈ ਇਹ ਹੁਣ ਜਿੱਥੇ? ਡੇਰਾ, ਇਹ ਡੇਰਾ ਹੈਗਾ। ਇਹਨਾਂ ਦੇ ਨਾ ਤਿੰਨ ਘਰ ਹੁੰਦੇ ਆ, ਡੇਰਾ ਅੱਡ ਹੁੰਦਾ, ਹਵੇਲੀ ਅੱਡ ਹੁੰਦੀ ਹੈ ਤੇ ਜਿਹੜਾ ਮੇਨ ਘਰ ਹੁੰਦਾ ਉਹ ਅੱਡ ਹੁੰਦਾ ਹੈਗਾ। ਤੇ ਲਓ ਜੀ।
ਘੱਟਾ ਬਹੁਤ ਹੁੰਦਾ।
ਘੱਟਾ ਬਹੁਤ ਸੀਗਾ। ਲਓ ਚੱਲ ਮੈਂ ਘੱਟਾ, ਘੱਟਾ, ਮੈਨੂੰ ਪਤਾ ਕੱਟਾ ਨਹੀਂ।
ਕੱਟਾ ਨਹੀਂ।
ਆਹ ਲਓ, ਇੱਥੇ ਵੀ ਤੁਹਾਨੂੰ ਦਿਖਾ ਦਈਏ।
ਦੇਖੋ, ਆਹ ਕੰਧਾਂ ਕੱਢੀਆਂ ਹੋਈਆਂ, ਇਹ ਵੀ ਕੱਚੀਆਂ ਕੰਧਾਂ ਤੇ ਡੰਗਰ ਇੱਥੇ ਵੀ ਰੱਖੇ ਹੋਏ ਆ ਇਹਨਾਂ ਨੇ। ਇਹੋ ਜਿਹਾ ਆਲਾ ਦੁਆਲਾ। ਹੁਣ ਇੱਥੇ ਚਾਹ ਬਣਾਉਣੀ ਐ, ਚਾਹ ਵੀ ਇਹ ਮਹਿਮਾਨਾਂ ਤੋਂ ਬਣਵਾਉਂਦੇ ਆ। ਕਹਿੰਦੇ ਚਾਹ ਪਤੀਲੀ 'ਚ, ਜਿਵੇਂ ਆਪਣੇ ਖੇਤ ਵੈਸੇ ਆਪਣੇ ਤਾਂ ਚਲੋ ਹਜੇ ਚਾਹ ਬਣਦੀ ਐ, ਉਹ ਕਹਿੰਦੇ ਤੁਹਾਨੂੰ ਬਣਾਉਣੀ ਪੈਣੀ ਐ।
ਜਿੱਦਾਂ ਲਾਈਕ ਮੈਂ ਰੈਡੀ ਕਰ ਦੇਣੀ ਆ।
ਹਾਂਜੀ, ਤੁਸੀਂ ਬਣਾ ਦਿਓ। ਇਹ ਲਓ ਜੀ, ਪਹੁੰਚ ਗਏ। ਆਹ ਇਹਨਾਂ ਦੀ ਲਿਮੋਜ਼ਨ ਹੁੰਦੀ ਆ, ਸਾਰੇ ਕਿਤੇ ਮੌਜੂਦ ਆ ਇਹ ਲਿਮੋਜ਼ਨ ਚੱਲਦੀ ਆ ਇੱਥੇ। ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ ਸਾਰਾ, ਗੰਨਾ ਪੀੜਦੇ ਆ, ਵੇਲਣਾ ਜਿਹਨੂੰ ਕਹਿੰਦੇ ਨੇ। ਬਾਈ, ਇਹਨੂੰ ਵੇਲਣਾ? ਅੱਛਾ, ਗੁੜ ਕੱਢੀ ਜਾਂਦੇ ਆ। ਓ ਹੋ ਹੋ, ਸਾਡੇ ਤਾਂ ਹੁਣ ਬਾਈ ਜੀ ਤੁਹਾਨੂੰ ਸੱਚੀ ਗੱਲ ਦੱਸਾਂ।
ਸਬਜ਼ੀ ਵੀ ਕੋਲ ਲਾਈ ਹੋਈ ਆ, ਉਹ ਦੇਖੋ।
ਤਾਂ ਅੱਛਾ, ਤੁਹਾਨੂੰ ਸੱਚੀ ਗੱਲ ਦੱਸਾਂ ਬਾਈ, ਤੇ ਜਿਹੜੇ ਸਾਡੇ ਅੱਛਾ, ਜਿਹੜੇ ਸਾਡੇ ਘਲਾੜੇ ਆ ਨਾ, ਉਹ ਵੀ ਮਾਡਰਨ ਹੋ ਗਏ।
ਬਲਦ ਰਾਜਨਪੁਰ ਵਾਲੇ।
ਸਾਡੇ ਘਲਾੜੇ ਵੀ ਨਹੀਂ ਉਹ ਰਹੇ, ਮੁੱਲ ਗੁੜ ਵਿਕਦਾ। ਇਹ ਬਾਈ ਜੀ ਆਪਦਾ ਕੱਢ ਰਹੇ ਘਰ?
ਆਪਣਾ, ਆਪਣਾ।
ਆਪਣਾ ਕੱਢ ਰਹੇ ਹੋ?
ਭਾਈ, ਸਪੈਸ਼ਲੀ ਜੇਹੜੀ ਚੀਜ਼ ਐ ਨਾ, ਆਹ ਜੁੱਤੀ।
ਹਾਂਜੀ।
ਜ਼ਿਮੀਂਦਾਰਾਂ ਦੀ ਜੁੱਤੀ ਪਛਾਣ ਇਹ ਹੁੰਦੀ ਸੀ ਅੱਜ ਤੋਂ 50-45 ਸਾਲ ਪਹਿਲੇ।
ਹਾਂਜੀ।
ਹਾਂ।
ਸਹੀ ਗੱਲ ਐ।
ਤੇ ਉਹ ਪੰਜਾਲੀ ਪਈ ਹੋਈ ਆ ਪਰਲੀ ਸਾਈਡ ਤੇ।
ਸਾਰੀਆਂ ਚੀਜ਼ਾਂ ਦੇਖਾਂਗੇ ਬਾਈ ਜੀ ਆਪਾਂ ਕੱਲੀ ਕੱਲੀ ਕਰਕੇ। ਤੁਹਾਨੂੰ ਪਹਿਲਾਂ ਗੁੜ ਦਿਖਾ ਦਈਏ ਕੱਢਦੇ। ਲਹਿੰਦੇ ਪੰਜਾਬ 'ਚ ਦੇਖੋ ਕਿਵੇਂ ਚੱਲਦਾ ਯਾਰ ਕੰਮ।
ਪੀਟਰ ਤੇ ਨਹੀਂ, ਭਾਜੀ, ਉਧਰ ਕੈਮਰਾ ਕਰਿਓ, ਢੱਗੇ ਨਾਲ ਕੱਢਦੇ ਆ, ਬਲਦ ਲਾਏ ਹੋਏ ਆ ਉਹ।
ਤੇ ਜਿਹੜੀ ਅੱਛਾ, ਬਲਦਾਂ ਨਾਲ ਕੱਢਦੇ ਆ।
ਹਾਂ, ਉਹ
ਉਹ ਆਪਾਂ ਬਾਅਦ ਚ ਦਿਖਾਉਣੇ ਆ ਜਾ ਕੇ। ਪਹਿਲਾਂ ਮੈਂ ਜੁੱਤੀ ਦਿਖਾ ਦਾਂ ਇਹਨਾਂ ਦੀ। ਤੇ ਆਹ ਜੁੱਤੀ ਟਾਇਰ ਦੀ ਵੱਢ ਕੇ ਪਾਈ ਹੋਈ ਆ। ਅਫਰੀਕਾ 'ਚ ਤੁਹਾਨੂੰ ਜੁੱਤੀ ਦਿਖਾਈ ਸੀ ਇਹੀ ਜਿਹੀ ਨਾ ਵੀ ਟਾਇਰਾਂ ਦੀ ਜੁੱਤੀ ਪਾਉਂਦੇ ਆ। ਇਹ 'ਚ ਕੋਈ ਕੰਡਾ ਨਹੀਂ ਵੜਦਾ, ਕੁਛ ਹੋਰ ਨਹੀਂ ਵੜਦਾ। ਤੇ ਇਹ ਲਹਿੰਦੇ ਪੰਜਾਬ 'ਚ ਵੀ ਪਾਈ ਜਾਂਦੀ ਆ, ਦੇਖ ਲਓ ਇੱਧਰਲੇ ਪਾਸੇ। ਇਹ ਇਹੀ ਪਾਉਂਦੇ ਆ ਪੱਕੀ ਇਹ?
ਇਹ ਪੱਕੀ ਇਹਨਾਂ ਦੇ
ਕੰਮ ਵਾਸਤੇ ਇਹੀ ਜੁੱਤੀ ਆ। ਲਓ ਜੀ, ਬੜਾ ਸੋਹਣਾ ਆਲਾ ਦੁਆਲਾ ਹੈਗਾ ਖੇਤ ਦਾ। ਤੇ ਹੁਣ ਉਹ ਪਰਾਂ ਵਾਲੇ ਪਾਸੇ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਾਂ ਮੈਂ।
ਉਹ ਜਿਹੜਾ ਗਾਣੇ 'ਚ ਬੋਲਦੇ ਨਾ, ਘਲਾੜੀ ਨਾਲ ਕਮਾਦ ਨਹੀਂ ਹੋਣਾ।
ਹਾਂਜੀ।
ਹੋ ਰਹੀ।
ਅੱਛਾ।
ਤੇ ਕਮਾਦ ਹੋ ਰਿਹਾ। ਹਲੇ ਹੈਗਾ।
ਇਹ ਮੈਨੂੰ ਇੱਕ ਗੱਲ ਹੋਰ ਦੱਸਿਓ ਵੀ ਜਿਵੇਂ ਇਹ ਉਹ ਤੁਹਾਡਾ ਘਰ ਦਾ ਹੀ ਲਾਇਆ ਵਾ, ਘਰ ਦਾ ਹੀ ਕੱਢਣਾ ਵਾ ਇਹਨਾਂ ਨੇ ਆਪਦੇ ਖਾਣ ਜੋ।
ਲੈ ਵੀ ਜਾਵੇ ਤਾਂ ਕੋਈ, ਮਤਲਬ ਕੋਈ ਕਿਸੇ ਨੇ ਚਾਹੀਦਾ ਖਰੀਦਣਾ ਕਿਸੇ ਨੇ 5 ਕਿਲੋ, 10 ਕਿਲੋ।
ਹਾਂ।
ਵੇਚਣਾ ਵੀ ਆ ਘਰ ਵਾਸਤੇ।
ਸਾਡੇ ਤੁਹਾਨੂੰ ਪਤਾ ਇਹ ਵੀ ਬਿਜ਼ਨਸ ਬਣ ਗਿਆ, ਮਤਲਬ ਹਾਈਵੇਆਂ ਤੇ ਘੁਲਾੜੇ ਲੱਗੇ ਹੋਏ ਆ, ਬਸ ਐਵੇਂ ਨਹੀਂ ਹੈਗਾ ਆਹ ਪੁਰਾਣਾ।
ਇੰਜਣਾਂ ਤੇ ਲੱਗੇ ਹੋਣੇ ਆ।
ਹੈਂ?
ਉਹ ਇੰਜਣ ਤੇ ਲਾਇਆ ਹੋਣਾ।
ਹਾਂਜੀ, ਹਾਂਜੀ, ਹਾਂਜੀ।
ਪਰ ਇਹ ਪਿਓਰ ਦੇਸੀ।
ਇਹ ਤਾਂ ਪਿਓਰ ਦੇਸੀ ਐ, ਮੈਂ ਦੇਖ ਰਿਹਾ, ਮੈਂ ਨਿੱਕਾ ਹੁੰਦਾ ਦੇਖਦਾ ਰਿਹਾ। ਇਹ ਨਾ ਸਾਰਾ ਕੁਝ ਦੇਖ ਕੇ ਬੰਦੇ ਨੂੰ ਪੁਰਾਣਾ ਟਾਈਮ ਯਾਦ ਆਉਂਦਾ ਐ ਤੇ ਮੈਨੂੰ ਤਾਂ ਆਪਣੇ ਬਚਪਨ ਯਾਦ ਆ ਰਿਹਾ ਸਾਰਾ ਆਲਾ ਦੁਆਲਾ, ਹੈ ਨਾ, ਕਿ ਜਦੋਂ ਸਾਡੇ ਸਮੇਂ ਸੀਗਾ ਉਦੋਂ ਘਲਾੜੀਆਂ ਸੀ, ਆਹ ਪਿੰਡਾਂ 'ਚ ਦੇਖਦੇ ਹੁੰਦੇ ਸੀ, ਜਿਹੜੀ ਤੁਸੀਂ ਪਿੱਛੇ ਤੁਹਾਨੂੰ ਘਲਾੜੀ ਦਿਖਾਈ ਐ।
ਹਰ ਪਿੰਡ 'ਚ ਹੁੰਦੀ ਸੀ ਮਤਲਬ।
ਹਾਂ, ਤਕਰੀਬਨ ਹਰ ਪਿੰਡ 'ਚ। ਸਾਰੇ ਪਿੰਡ ਦੇ ਲੋਕ ਸੀ ਜਿਹੜੇ ਉਹ ਆਪਦਾ ਜਿਹੜਾ ਗੰਨਾ ਸੀਗਾ ਆਪਦੇ, ਕਿਉਂਕਿ ਉਦੋਂ ਜਿਹੜੀ ਫਸਲ ਸੀ ਉਹ ਵੀ ਕਮਾਦ ਦੀ ਹੁੰਦੀ ਸੀ, ਹੈ ਨਾ, ਆਪਦਾ ਆਪਦਾ ਗੰਨਾ ਪੀੜਦੇ ਤੇ ਕਪਾਹਾਂ ਚੁਗਣੀਆਂ, ਛਟੀਆਂ ਹੋਣੀਆਂ ਤੇ ਆਲੇ ਦੁਆਲੇ ਲੋਕਾਂ ਨਾਲ ਬੀੜੀਆਂ ਤੇ ਜਾਣਾ, ਮਤਲਬ ਬੀੜੀ ਕਹਿੰਦੇ ਹੁੰਦੇ ਵੀ ਕੰਮ ਕਰਾਉਣਾ ਇੱਕ ਦੂਜੇ ਦੇ ਨਾਲ, ਮੁਹੱਬਤ ਇੰਨੀ, ਪਿਆਰ ਇੰਨਾ ਹੁੰਦਾ ਸੀ ਵੀ ਕੰਮ ਕਰਾਉਂਦੇ ਇੱਕ ਦੂਜੇ ਨਾਲ। ਕੰਮ ਕਰਾ ਕੇ ਫਿਰ ਉਹਨੂੰ ਬੀੜੀ ਤੇ ਆਉਣਾ, ਕਹਿੰਦੇ ਵੀ ਅੱਜ ਮੈਂ ਤੇਰੇ ਕੰਮ ਕਰਾਉਣਾ, ਕੱਲ੍ਹ ਨੂੰ ਤੂੰ ਮੇਰੇ ਆਉਣਾ। ਤੇ ਜਦੋਂ ਗੰਨਾ ਜਿਹੜੇ ਦਿਨ ਪੀੜਿਆ ਜਾਂਦਾ, ਡੋਲੂ ਡੋਲੂ ਭਰ ਕੇ ਆਂਢੀਆਂ ਗੁਆਂਢੀਆਂ ਜੂਸ ਦਾ ਵੰਡੇ ਆਉਂਦੇ। ਤੇ ਅੱਜ ਕੱਲ੍ਹ 40-40 ਰੁਪਏ ਦਾ ਆਪਾਂ ਸੜਕਾਂ ਤੇ ਤੁਰੇ ਜਾਂਦੇ ਗਲਾਸ ਭਰ ਕੇ ਪੀਂਦੇ ਆਂ, ਹਨਾ। ਤੇ ਉਹ ਸਾਰਾ ਕੁਝ ਆਮ ਹੁੰਦਾ ਸੀ। ਇੱਧਰ ਲਹਿੰਦੇ ਪੰਜਾਬ 'ਚ ਨਾ ਇੱਕ ਅਸੀਂ ਗੱਲ ਹੋਰ ਦੇਖੀ ਆ ਵੀ ਇੱਥੇ ਲੋਕ ਜਿਹੜੇ ਪਸ਼ੂ ਘਰਾਂ 'ਚ ਆਮ ਨੇ, ਦੁੱਧ ਆਮੋ ਆਮ, ਲੱਸੀਆਂ, ਦਹੀਂਆਂ, ਮੱਖਣ, ਹਨਾ। ਤੇ ਆਪਣੇ ਯਾਰ ਜਿਵੇਂ ਲੋਕ ਆਪਾਂ ਵੇਚਣ ਲੱਗ ਗਏ ਦੁੱਧ, ਆਪਾਂ ਡੈਰੀਆਂ 'ਚ ਸਾਰਾ ਜਿੰਨਾ ਹੁੰਦਾ ਡੈਰੀਆਂ 'ਚ ਪਾ ਜਾਣਾ, ਪੀਣ ਨੂੰ ਵੀ ਨਹੀਂ ਰੱਖਦੇ। ਆਪਾਂ ਅਸਲ 'ਚ ਥੋੜ੍ਹਾ ਜਿਹਾ ਨਾ ਮਾਡਰਨ ਹੋ ਗਏ ਜਾਂ ਕਹਿ ਲਓ ਲਾਲਚੀ ਹੋ ਗਏ, ਆਪਣੇ ਖਰਚੇ ਵਧਾਏ ਹੋਏ ਨੇ।
ਮਾਡਰਨ ਜ਼ਿਆਦੇ ਹੋ ਗਏ।
ਇਹ ਹਜੇ ਪੁਰਾਣੇ ਉਹ 'ਚ ਜੀ ਰਹੇ ਆ, ਮਤਲਬ 20 ਸਾਲ ਪਹਿਲਾਂ ਵਾਲਾ। ਤੇ ਇਹ ਇੱਥੇ ਵੀ ਥੋੜ੍ਹਾ ਟਾਈਮ ਹੀ ਆ, ਮੈਨੂੰ ਲੱਗਦਾ ਇਹ ਵੀ ਅੱਗੇ ਨੂੰ ਵਧੀ ਜਾਂਦੇ ਨੇ। ਥੋੜ੍ਹਾ ਟਾਈਮ ਹੀ ਆ ਇੱਥੇ, ਤੇ ਤੁਹਾਨੂੰ ਆਉਣ ਵਾਲੇ ਸਾਲਾਂ 'ਚ ਇੱਥੇ ਇਹ ਵੀ ਨਹੀਂ ਲੱਭਣਾ ਸਾਰਾ ਕੁਝ, ਜਿੰਨਾ ਕੁਝ ਇੱਥੇ ਅੱਜ ਦੇਖਣ ਨੂੰ ਮਿਲ ਜਾਂਦਾ ਹੈਗਾ। ਤੇ ਜਾਂ ਜਿਵੇਂ ਫਸਲ ਵੱਢਦੇ ਹੁੰਦੇ, ਫਸਲ ਵੱਢ ਕੇ
ਮਿੱਠਾ ਘਰੇ ਲਿਆਉਂਦੇ ਸੀ, ਜਲੇਬੀਆਂ।
ਉਹ ਹਾਂ, ਕਿਆ ਬਾਤ ਸੀ ਯਾਰ, ਉਹ ਸਾਰੀਆਂ ਗੱਲਾਂ।
ਜਿਵੇਂ ਪਹਿਲਾਂ ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਉਦੋਂ ਆਲਾ ਦੁਆਲਾ ਖੁਸ਼ ਹੁੰਦਾ ਸੀ, ਓਸੇ ਤਰ੍ਹਾਂ ਇੱਥੇ ਲੋਕ ਬਹੁਤ ਖੁਸ਼ ਨੇ, ਮਤਲਬ ਇਹਨਾਂ ਤੇ ਕਰਜ਼ਾ ਨਹੀਂ ਹੈਗਾ।
ਜਿੱਥੇ ਵੀ ਅਸੀਂ ਜਾਂਦੇ ਆਂ ਤੇ ਇਕੱਠ ਹੋ ਜਾਂਦਾ ਇੰਨਾ, ਆਲਾ ਦੁਆਲਾ ਸਾਨੂੰ ਦੇਖਣ ਆ ਜਾਂਦਾ ਹੈਗਾ। ਉਹਦਾ ਕਾਰਨ ਹੀ ਇੱਕ ਹੈ ਬਸ ਇਕੱਠ ਹੋਣ ਦਾ, ਕਿ ਇਹਨਾਂ ਨੂੰ ਐਂ ਲੱਗਦਾ ਯਾਰ ਵੀ ਬਾਹਰੋਂ ਪ੍ਰਾਹੁਣਾ ਆਇਆ, ਮੁਹੱਬਤ, ਇੱਕ ਬੰਦੇ ਦੇ ਘਰੇ ਆਇਆ, ਸਾਰੇ ਪਿੰਡ ਦੇ ਆਇਆ ਬਸ। ਤੇ ਇਹ ਗੱਲ ਹੈ। ਤੇ ਆਪਣੇ ਹੁਣ ਇੱਕ ਜੇ ਆਪਦੇ ਹੀ ਘਰੇ ਆ ਜੇ ਕੋਈ, ਮੱਥੇ ਤਿਉੜੀਆਂ ਪੈ ਜਾਂਦੀਆਂ।
ਚਾਹ ਧਰਨੀ ਔਖੀ ਹੋ ਜਾਂਦੀ ਹੈ।
ਬੜਾ ਕੁਝ ਬਦਲਿਆ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਨਾ, ਬੜਾ ਕੁਝ ਬਦਲਿਆ। ਆਹ ਦੇਖੋ, ਜਿਹੜੇ ਆਪਣੇ ਆਹ ਚੀਜ਼ ਲੱਗੀ ਹੈ ਨਾ, ਇਹਦੀ ਗੱਲ ਕਰਦੇ ਸੀਗੇ। ਤੇ ਇਹ ਆਪਣੇ ਇੰਜਣਾਂ ਨਾਲ ਚਲਾਇਆ ਜਾਂਦਾ ਜਾਂ ਮਸ਼ੀਨ ਹੁੰਦੀ ਆਪਣੇ ਆਹ ਗੰਨੇ ਪੀੜਨ ਨੂੰ। ਤੇ ਇੱਥੇ ਪੁਰਾਣੇ ਪੰਜਾਬ ਦੀ ਖੁਸ਼ਬੂ ਹੈ। ਤੇ ਇਹ ਤੇ ਬਲਦ ਚੱਲਦੇ ਆ ਜੀ।
ਇਹ ਜੇਹੜਾ ਕਹਿੰਦੇ ਨਾ ਕੁਲਹਾੜੀ ਨਾਲ ਕਮਾਦ ਨਹੀਂ ਹੋਣਾ, ਉਹ ਆਹ ਕੁਲਹਾੜੀ ਤੇ ਆਹ ਕਮਾਦ, ਉਹ ਬਲਦ ਖੜ੍ਹੇ, ਪਰਾਂ ਮਾਰਿਓ ਕੈਮਰਾ।
ਹਾਂਜੀ, ਹਾਂ, ਮੈਂ ਦਿਖਾ ਦੇਣਾ ਪਿੱਛੋਂ ਜਾ ਕੇ ਬਾਅਦ 'ਚ।
ਜੀ, ਇਹ ਬਲਦਾਂ ਨਾਲ ਚੱਲਦਾ, ਇੰਜਣ ਤੇਲ ਵਾਲਾ ਸਿਸਟਮ ਇਹ 'ਚ ਨਹੀਂ ਆ। ਅੱਛਾ। ਇੱਥੇ ਬਿਜਲੀ ਹੋਣ ਦੇ ਬਾਵਜੂਦ ਵੀ ਦੇਖੋ, ਤੁਹਾਡੇ ਪਿੱਛੇ ਖੰਭੇ ਲੱਗੇ ਆ, ਟਰਾਂਸਫਾਰਮਰ, ਬਿਜਲੀ ਲੰਘਦੀ ਹੈ। ਹਾਂਜੀ। ਪਰ ਬਿਜਲੀ ਤੋਂ ਅਸੀਂ ਕੋਈ ਕੰਮ ਨਹੀਂ ਲੈ ਰਹੇ।
ਜਿਵੇਂ ਪਹਿਲਾਂ ਬਲਦ ਉਹ ਖੂਹ ਗੇੜਦੇ ਹੁੰਦੇ ਸੀ।
ਖੂਹ ਗੇੜਦੇ ਹੁੰਦੇ ਸੀ, ਐਵੇਂ ਇੱਥੇ ਬਲਦਾਂ, ਦੇਖੋ ਨਾ ਲੀਹ ਬਣੀ।
ਹਾਂ, ਲੀਹ ਬਣੀ ਹੈ। ਆ ਮੈਂ ਤੁਹਾਨੂੰ ਦਿਖਾ ਦਾਂ, ਉੱਤੋਂ ਦੀ ਟਰੈਕ ਬਣਿਆ ਹੋਇਆ ਬਲਦਾਂ ਦਾ ਪਿੱਛੇ ਜਾ ਕੇ।
ਮੈਂ ਤੁਹਾਨੂੰ ਸਮਝਾਉਂਦਾ।
ਹਾਂਜੀ।
ਜਦੋਂ ਇੱਥੇ ਪੀੜ ਕੇ ਗੰਨੇ, ਹਾਂਜੀ, ਆਹ ਰੋਹ ਕੱਢਦੇ ਆ ਡਰੰਮ ਦੇ ਵਿੱਚ।
ਹਾਂਜੀ।
ਫਿਰ ਇੱਥੋਂ ਲਿਆ ਕੇ ਕੜਾਹੇ 'ਚ ਪਾਉਂਦੇ, ਉੱਥੇ ਪੱਤ ਕੱਢਦੇ। ਅੱਛਾ। ਪੱਤ ਕੱਢ ਕੇ ਫਿਰ ਉੱਥੋਂ ਗੁੜ ਬਣਾਉਂਦੇ, ਸ਼ੱਕਰ ਬਣਦੀ, ਫਿਰ ਸ਼ੱਕਰ
ਫਿਰ ਗੁੜ ਬਣਦੇ ਆ। ਹਾਂਜੀ। ਪਿਓਰਟੀ ਹੈ ਮਤਲਬ।
ਆਰਗੈਨਿਕ।
ਆਰਗੈਨਿਕ ਪਿਓਰਟੀ ਰੱਖੀ ਹੋਈ ਹੈ।
ਇਹਦੇ ਵਿੱਚ ਕੋਈ ਜ਼ਿਆਦਾ ਸੋਡਾ ਨਹੀਂ ਹੈ, ਜ਼ਿਆਦਾ ਰੰਗ ਕਾਟ ਨਹੀਂ ਹੈ, ਜ਼ਿਆਦਾ ਚੀਜ਼ਾਂ ਉਹ ਨਹੀਂ ਹੈ, ਗਲਤ ਨਹੀਂ ਹੈ। ਬਿਲਕੁਲ ਪਿਓਰ ਆ। ਤੇ ਇਹ ਤੋਂ ਮਗਰੋਂ ਆਹ ਪੰਜਾਲੀ ਪਈ ਹੋਈ ਆ ਨਾਲ। ਉਹ ਮੁੰਨਾ ਪਿਆ ਕਣਕ ਕਿਰਨ ਨੂੰ।
ਲਹਿੰਦੇ ਪੰਜਾਬ ਨੇ ਦੇਖ ਲਓ ਬਈ ਇਹ ਸਾਰੀਆਂ ਚੀਜ਼ਾਂ।
ਤੁਸੀਂ ਸੰਦ ਦੇਖੇ ਹੋਣੇ ਲੋਹੇ ਦੇ।
ਹਾਂਜੀ।
ਸਨਅਤਕਾਰੀ ਜਿਹੜੀ ਖੇਤੀ ਕਰਦੇ, ਹਾਂਜੀ, ਜਿਵੇਂ ਕਰਾਹੇ ਕੁਰਹੇ, ਰੂਟੇ ਰਾਟੇ। ਪਰ ਸਾਡੇ ਕੋਲ ਕੜਾਹੀ ਪਈ ਹੋਈ।
ਚਲੋ ਉਧਰ ਨੂੰ ਚੱਲਦੇ ਆਪਾਂ, ਦਿਖਾ ਕੇ ਆਉਂਦੇ ਆਂ ਥੋੜ੍ਹਾ ਜਿਹਾ। ਲਹਿੰਦੇ ਪੰਜਾਬ ਨੇ ਸਾਰਾ ਸਾਂਭਿਆ ਹੋਇਆ ਸਾਰਾ। ਹਾਂਜੀ, ਗੁੜ ਸਵਾਦ ਹੈ? ਆ ਕੇ ਖਾਂਦਾ ਮੈਂ ਵੀ, ਇੱਕ ਮਿੰਟ, ਮਾੜਾ ਜਿਹਾ ਇੱਧਰੋਂ ਦਿਖਾ ਦਾਂ।
اچھا، ایہنوں جتھے کھیت دا سامان سمون رکھیا ہووے آلا دوالا، اوہنوں ڈیرا آکھ دیندے آ، ہے نا؟
اوہنوں ڈیرا وی، ڈھاری وی۔
ਸਾਡੇ ਤਾਂ ਨਾ ਤੁਹਾਨੂੰ ਸੱਚ ਦੱਸਾਂ ਨਲਕੇ ਵੀ ਨਹੀਂ ਹੈਗੇ۔ ਆਹ ਜਿਹੜੇ ਤੁਹਾਡੇ ਨਲਕੇ ਖੜ੍ਹੇ। ਇੱਕ ਦੇਖੋ ਯਾਰ, ਕਮਾਦ ਐ, ਇੰਨਾ ਇੰਨਾ ਬੀਜ ਕੇ ਰੱਖਦੇ ਆ, ਕਮਾਦ ਹੀ ਕਮਾਦ ਐ। ਇਹ ਢੱਗਿਆਂ ਵਾਲੀ
ਕਰਾਹੀ ایہنوں سددے، جیہڑا کراہ مٹی کھچن نوں نہیں ہوندا؟
ہاں جی۔
ٹبہ لاؤن یا تھاں پدھری کرن نوں۔
ہاں جی۔
ایہہ اوہدے لئی آ کراہی آ جیہڑی۔
اچھا، ایہہ ہجے وی اے۔
ایہہ آپاں رکھی۔ آہ گیئر آ پٹھے کترن نوں۔
اچھا۔
مطلب ایہدے تے آپاں بلد جوڑ کے، ہاں جی۔ تے اوہ پچھے لگیا ہویا مشین۔
اچھا، تہاڈے ہن مشین وی ہیگی آ، پر ایہہ تے وی اچھا، گیئر تے، ایہہ تے کتردے او؟
اسیں گیئر تے کتردے۔ گیئر تے۔
پٹھے، جیہڑی الیکٹرانک مشیناں اے جیویں، اوہ نہیں؟
دیکھو، بجلی کولوں نہیں استعمال کردے۔
آہ دیکھو جی، ایہہ کہندے جیہڑے سارے پٹھے وی کتردے آ نا ایہدے نال۔ ایہدے تے بلد لاؤندے او ایہہ تے وی؟
ایہدے تے بلد لاؤندے آ۔
جاں ہتھ نال وی گیڑا دے دیندے؟
ہتھ نال جے ہیگی، جیویں تسیں ماشاءاللہ تگڑے، لا لو گیڑا اک۔
اچھا، تے میں تہانوں دکھا دینا۔ تے آہ مشین اے، ایہہ مشین فیر ایں گڑدی ہیگی، ایہدے نال گیڑا دیندے آ، ایداں ایہہ مشین گڑدی اے۔ ہاں۔
ایہہ مشیناں بٹالے چ بنیاں نیں نا، اودوں کہندے ہوندے سی شہر بٹالے دیاں مشیناں۔
بٹالے دا لوہا بہت مشہور سیگا پرانے ٹائم دا۔
اوہ وی بناواں گے۔
تے اودھر اندر ماڑا جیہا دکھا دئیے، ہیں۔
آ جاؤ، آ جاؤ۔
تے آہ کھرلیاں آ گئیاں، دیکھو، پہلاں والے پنجاب دیاں۔ تے ایں اوپن مجھاں بنھدے آ ایہہ ساریاں، جیویں باہر ہی بنھیاں ہوندیاں۔ اپنے تاں جیویں تہانوں پہلاں دکھا کے ہٹے۔ ہاں جی۔
آہ کوٹھا کچا آ۔
اچھا، ایہہ کوٹھا کچا سارا؟
ہاں جی، ایہہ کچا آ تے آہ تسیں دیکھ سکدے آ، چلھا ایتھے چاہ چ روٹی روٹی پکاؤن نوں۔
اچھا جی، جے روٹی ٹک پکاؤنا اے۔
تسیں وی ہن ایتھے چاہ بناؤنی، تہاڈے کول بنواؤنی چاہ ایتھے۔
اچھا، مہماناں توں تسیں چاہ ایں بنواؤندے؟
حقہ وی رکھیا ہویا۔
اچھا۔
اب تسیں پھڑو ہتھ چ پورے ذرا کو نا۔
ہاں۔
آؤ لیول چ۔ ہاں۔
نہ، اسیں اوں ساڈے ہے نہیں۔
نہیں، ہاں۔ پھڑی رکھو۔
اچھا، اوں پھڑ کے رکھ لئیے۔
بئی ساڈے جیہڑے بندے کول حقہ نہیں نا ہوندا، جیہدے ڈیرے تے حقہ نہیں ہوندا، اوہنوں بندہ نہیں گندے۔
مینوں ایہہ وی پتا اے وی جیہڑا مہمان اے، مہمان دی سیوا تہاڈے حقے نال زیادہ ہوندی اے، وی حقہ ودھیا جنا۔
چلو بھا جی، جیویں لوکی 4-4، 5-5 لکھ ودھ بھر کے شوق توں گڈیاں لیندے، گھوڑیاں لیندے۔
ہاں جی۔
ساڈے حقے لگدے۔
اچھا، تہاڈے حقے مہنگے، مہنگے توں مہنگا حقہ۔
جیہدے کول چنگے توں چنگا حقہ کسے دے بوہے اگے پیا نا، بوہے اگاڑی، ہاں۔ اوہنوں بندہ کہندا بندہ نڑی ڈٹے والا۔
اچھا۔
آہ ایہدی نڑی ہوندی آ۔
اچھا، نڑی۔
ڈٹا آ۔
اچھا۔
ایتھوں سیانیاں مثال بنائی کہ توں بندہ نڑی ڈٹے والا۔
اچھا۔
مطلب توں خاندانی اے۔
خاندانی بندہ اے۔
ساڈے ایدھر ای مطلب کہیا جاندا۔
ٹھیک اے، ایہہ تہاڈے جیہڑے بندے ایتھے رہندے آ، اوہناں ایہناں رہائش آ گئی؟
ہاں جی، آہ۔
ہاں۔ اچھا، مال پشو اندر بنھدے آ۔ ٹھیک اے، ٹھیک اے، ٹھیک اے، ٹھیک اے۔ تے ایہو جیہا آلا دوالا ہیگا۔ بکریاں وی اے، ہیں؟ آہ بکریاں؟
ہاں جی۔
بکریاں ساڈے تاں ہجے اوں ماڑیاں موٹیاں۔ تہاڈے گھراں چ عام اے، عام وی دیکھیا بکریاں رکھدے آ تہاڈے گھراں چ نا؟
بڑا سواد ہوندا۔
ایہہ باجرا اے؟
چری دیاں دُبیاں۔
باجرا ای اے نا؟
چری دیاں دُبیاں۔
چری دیاں دُبیاں۔ باجرا وی ایہدے نال دا ای ہوندا ویسے؟
اوہ ہوندا ایہدے نال دا ای، لیکن ایہہ اوہ چیز نوں بریک سٹی ہوندی آ۔
اچھا، اوہ بریک ہوندے۔
ہاں جی۔
ਨਾਲ ایہدے گڑ ودھیا لگو ہے نا، باجرے نال گڑ یا گڑ دی روٹی ہوندی سی۔
کپ لیایا؟
واہ۔
بس چاہ بناؤن گے بھائی۔
اسیں آپ بناواں گے چاہ۔
بناؤنی تہاڈے کول جی بھا جی۔ آہ تندور آ بھائی روٹی پکاؤن والا۔
اچھا، ایہہ تندور اے جی، تندور تے کہندے روٹی۔
اسیں ایہہ چ آہ بھانڈے پئے، ایہہ چ چاہ بناؤنی۔ اچھا۔ تے آہ تندور آ، ایہہ چ روٹیاں مطلب لائی دیاں۔
کھیت چ روٹیاں اج وی۔
ایہدا بیک گراؤنڈ دیکھ لو تے ایہدا تسیں آہ دیکھو سسٹم، کتھے ایتھے روٹی لگدی، کنی سوہنی لگدی اے۔ ہاں جی۔ نیچرل طریقے نال۔
ہاں جی، صحیح اے۔ ایہو جیہا آلا دوالا جی ایہناں دے کھیتاں دا، جیہڑا تہانوں راہ جاندے بائی ہوناں نے دکھاؤندا سی۔ سچی جیویں دا نا دیکھیا سیگا تہاڈے بارے، مطلب یا ویڈیو چ سندے سی یا ہے نا، واقعی محسوس کیتا تسیں، مطلب نہیں بندہ کہندا ہوندا، دکھاؤندا کچھ ہور ہوندا، کردا کچھ ہور ہوندا۔ تہاڈے کھیت آ کے ہے نا سارا، مطلب اوویں دی محسوس ہویا وی اوویں پرانیاں چیزاں، پرانا سانبھیا ہویا۔ لے بئی ہن گڑ کھا لئیے، ایتھے بہہ کے گڑ دیکھیے۔
اک ہور بھا جی، ٹوبھا وی رکھیا۔
اچھا، مجھ ایہہ کاہدے لئی اے؟
ایہہ ڈنگراں لئی۔
ڈنگراں لئی۔ کھیت چ ای آ ٹوبھا، چھپڑ بنا رکھیا چھوٹا جیہا۔
آل ان ون کر رکھیا۔
لیا بائی، گرم گرم پیڑی کھوا گڑ دی یار، اک دئیں تھوڑا جیہا۔ دیکھیے ٹیسٹ کر کے کیا، تھوڑا جیہا دے دیو۔ ایہہ کڑاہ ورگا ہیگا۔ ہاں جی۔ کڑاہ ورگا ایہدا، اینا گرم اے، ہیں۔ چھوٹے ہوندے اینا گرم گرم ایہہ گڑ کھادا ہویا، انگلاں تے وی نہیں ٹک رہیا، اینا زیادہ گرم اے یار۔ تے بناں کیمیکل توں، بناں کس توں، جیہنوں آرگینک اوتھے آپاں کنے کنے روپے ایکسٹرا دے کے کلوآں ਦੇ روپ چ بھالدے آں۔ تے کھا کے دیکھدے آں۔ آہا ہا، کمال اے جی، بہت سواد اے۔ مینوں ایں لگدا وی جے چاہ بناواں گے نا، مٹھا پاؤن دی ضرورت ای نہیں، نال گڑ ای کھا لیا۔ بھورا بھورا گڑ چب لو، ہیں۔ مٹھے دا کم اے اوہی کروگا۔
پٹھان انج ای کردے آ۔
پٹھان ہے جی؟
قہوہ بنا کے۔
پٹھان؟
ہاں۔
آ میں جدوں پہلاں ایتھے آیاں نوں کنا ٹائم ہو گیا سی، گھم کے آئے آں پنجہ صاحب کنی، حسن ابدال۔
ہاں جی۔
پشاور کنی پٹھان ای رہندے اودھر۔
ہاں جی۔
اوہ سانوں قہوہ دے دیندے سی، قہوہ دے کے نال کہندے گڑ ਤੇ ਦੰਦੀ ਵੱਢ لو۔ ہاں۔ ہاں، ایہی کردے آ۔
ہاں جی۔
لے بئی، چاہ گڑ والا جھولا آ گیا سیمی دے ہتھ، تے باقی پتیلی چوں پانی خوشی نے بھر لیا، تے آہ آ گیا ددھ والا ڈولو۔ ایہہ ددھ والا ڈولو نال تازہ کڈھیا گڑ، مٹھا تازہ گڑ پؤگا جماں۔
اگ کاہدے نال مچاواں گے؟
اگ بالن پیا ہیگا۔ تے اج اسیں چاہ ساڈی تناں دی ذمہ واری لگ گئی، تناں نے اسیں چاہ بناؤنی ہیگی۔
بس سانوں تناں نوں چاہ فری اے، باقیاں نوں 50 روپے کپ۔
تے ہیلپ ہو رہی اے تاں بائی اوہ بالن بولن لیا کے دے رہے، اگ مچا کے دین گے۔ تے باقی میں کہیا چلو جے آئے آں، ہاسے ٹھٹھے تاں لگ رہے، اک وائب لے لئیے۔ تے ویسے تاں گھروں وی آ سکدی سی چاہ بنی بنائی، پر اسیں منگائی نہیں ہیگی۔ تے بائی نے پچھیا سی وی گھروں چاہ منگا دئیے، اسیں آکھیا وی آپ بنا کے پیواں گے، ہے نا، وی سارا کچھ ای اوویں کر کے دیکھیے۔
ਲਓ ਬਈ ਜਵਾਕੋ, ਵਧੀਆ ਜੁੱਤੀ ਪਾਏ ਅੱਜ।
ਬੱਲੇ ਖੁਸ਼ੀ, ਤੁਹਾਨੂੰ ਤਾਂ ਬੜੀਆਂ ਡੱਕੇ ਡੁੱਕੇ ਵੀ ਤੋੜਦੇ ਆਉਂਦੇ। ਪੁਰਾਣੇ ਟਾਈਮ ਚੁੱਲ੍ਹੇ ਤੇ ਚਾਹ ਤੁਸੀਂ ਨਿੱਕੇ ਹੁੰਦੇ ਬਣਾਉਂਦੇ।
ਚੜ੍ਹੇ ਨਹੀਂ ਨਾ, ਜੰਨ ਚੜ੍ਹਦੇ ਦੇਖਿਆ।
ਆਪਣਾ ਤਾਂ ਬਚਪਨ ਆ ਖੁਸ਼ੀ ਅਸਲ 'ਚ ਬੀਤਿਆ ਗਿਆ ਉਹ ਜਿਹੇ ਥਾਵਾਂ 'ਚ, ਹੈ ਨਾ? ਆਪਾਂ ਤਾਂ ਦੇਖਿਆ ਚੁੱਲ੍ਹੇ ਮੂਹਰੇ ਸਾਰਾ।
ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਉਦੋਂ ਮੇਰੀ ਮੰਮੀ ਬਿਮਾਰ ਹੋ ਗਈ ਸੀ, ਸੋ ਮੰਮੀ ਨੇ ਮੈਨੂੰ ਕਹਿੰਦੇ, ਕੰਮ ਚਾਹੇ ਨਾ ਕਰੀਂ, ਪਰ ਆਉਂਦਾ ਸਾਰਾ ਹੋਣਾ ਚਾਹੀਦਾ।
ਸਹੀ ਗੱਲ ਐ। ਲੈ ਬਈ ਬੱਲੇ ਬੱਲੇ, ਅੱਗ ਮੱਚ ਪਈ ਤੇ ਪਤੀਲੀ ਧਰ ਲਈਏ ਹੁਣ ਉੱਪਰ। ਆਹ ਪਤੀਲੀ ਰੱਖੋ ਖੁਸ਼ੀ।
ਨਹੀਂ ਨਹੀਂ, ਧੂੰਆਂ ਜਿਹਾ ਨਿਕਲ ਜਾਣ।
ਅੱਛਾ, ਨਹੀਂ ਅੱਖਾਂ ਮੱਚੀ ਜਾਣਗੀਆਂ, ਹੈ ਨਾ?
ਨਹੀਂ, ਉਹ ਪਤੀਲੀ ਕਾਲੀ ਹੋ ਜਾਂਦੀ ਹੁੰਦੀ ਐ ਫਿਰ।
ਓ ਵਾਹ।
ਮੰਮੀ ਐਂ ਨਹੀਂ ਕਹਿੰਦੀ ਹੁੰਦੀ?
ਹਾਂਜੀ।
ਲਹਿੰਦੇ ਪੰਜਾਬ ਵਾਲਿਆਂ ਨੂੰ ਅਸੀਂ ਚਾਹ ਪਿਲਾ ਕੇ ਹੀ ਜਾਣੀ ਐ। ਇਹਨਾਂ ਨੂੰ ਲੱਗਦਾ ਵੀ ਇਹ ਤਾਂ ਮਾਡਰਨ ਹੋ ਗਏ, ਇਹਨਾਂ ਨੂੰ ਕਿਹੜਾ ਅੱਗ ਮਚਾਉਣੀ ਆਉਂਦੀ ਆ।
ਪਰ ਦੇਖ ਲਓ, ਚਾਹ ਉਬਲਣ ਵੀ ਲੱਗ ਗਈ ਹੈਂ।
ਸਹੀ ਐ।
5 ਮਿੰਟਾਂ 'ਚ ਬਣ ਜਾਣੀ ਐ, ਕਹਿੰਦੀ ਅੱਧਾ ਘੰਟਾ ਖਪਾ ਖੂਨ ਹੋਵੋਗੇ। ਦੇਖੋ ਖੁਸ਼ੀ ਮਾੜਾ ਜਿਹਾ। ਲੈ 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 ਲੈ, ਉਬਲ ਗਈ, ਉਬਲ ਗਈ।
ਥੋੜ੍ਹੇ ਟਾਈਮ ਨੂੰ ਪਾ ਦਾਂਗੇ ਦੁੱਧ ਹੁਣ।
ਨਾ, ਦੁੱਧ ਪਾ ਦਿਓ ਬਸ। ਬਸ, ਸਾਰੀ ਪਾ ਦਿਓ, ਸਾਰੀ ਪਾ ਦਿਓ।
ਦੁੱਧ ਭਾਵੇਂ ਦੀ ਉਹਨਾਂ ਦੇ ਹੋਰ ਹੋਵੇ ਨਾ।
ਉਹ ਕੁਛ ਨਹੀਂ ਹੁੰਦਾ, ਵਧੀਆ ਬਣ ਜਾਊਗੀ। ਯਾਰ ਨਾ ਇੱਕ ਗੱਲ ਐ ਆ ਵੀ ਪੁਰਾਣੇ ਵੇਲਿਆਂ ਨੂੰ ਆਪਾਂ ਮਿਸ ਤਾਂ ਜ਼ਰੂਰ ਕਰਦੇ ਆਂ ਕਿ ਪੁਰਾਣਾ ਜੇ ਹੁਣ ਲਹਿੰਦੇ ਪੰਜਾਬ 'ਚ ਆ ਕੇ, ਹੈ ਨਾ, ਵੀ ਸਾਡੇ ਕੋਲੇ ਆਹ ਸੀ, ਆਹ ਸੀ। ਇਹਨਾਂ ਲਈ ਇਹ ਚੀਜ਼ਾਂ ਹਜੇ ਸੌਖੀਆਂ। ਇਹਨਾਂ ਲਈ ਕਿਉਂ ਸੌਖੀਆਂ? ਕਿਉਂਕਿ ਇਹਨਾਂ ਨੇ ਐਡਵਾਂਸ ਲੈਵਲ ਤੇ ਨਹੀਂ ਗਏ। ਜੇ ਹੁਣ ਆਪਣੇ ਲਾ ਲਓ ਚੁੱਲ੍ਹਿਆਂ ਤੇ ਬਹੁਤ ਘੱਟ ਘਰਾਂ 'ਚ ਚਾਹ ਬਣਦੀ ਐ ਇਸ ਟਾਈਮ, ਹੈ ਨਾ, ਤੇ ਜਦੋਂ ਤੁਸੀਂ ਉੱਪਰ ਚੱਲ ਜਾਂਦੇ ਹੋ 15-20 ਸਾਲ ਅੱਗੇ ਜਾ ਕੇ, ਪਿੱਛੇ ਮੁੜਨਾ ਬਹੁਤ ਔਖਾ ਹੈਗਾ। ਜਿਵੇਂ ਹੁਣ ਲਾ ਲਓ, ਜਦੋਂ ਇਹਨਾਂ ਕੋਲੇ ਡਿਵੈਲਪਮੈਂਟ ਹੋ ਗਈ, ਇਹਨਾਂ ਕੋਲੇ ਜਿਵੇਂ ਆਪਣੇ ਹੁਣ 5 ਮਿੰਟਾਂ 'ਚ ਗੈਸ ਚੁੱਲ੍ਹੇ ਤੇ ਚਾਹ ਬਣਾ ਲੈਂਦੇ ਹਾਂ, ਫੇਰ ਬੰਦਾ ਕਹਿੰਦਾ ਯਾਰ ਵੀ ਇਹ ਆਹ ਟੱਕਰਾਂ ਕੌਣ ਮਾਰੇ, ਮੱਥਾ ਕੌਣ ਮਾਰੇ। ਜਦੋਂ ਬੰਦਾ ਉੱਪਰਲੇ ਚੀਜ਼ਾਂ ਜਾ ਕੇ ਦੇਖ ਆਉਂਦਾ ਨਾ, ਫਿਰ ਹੇਠਾਂ ਨਹੀਂ ਮੁੜਿਆ ਜਾਂਦਾ। ਜਿਵੇਂ ਹੁਣ ਲਾ ਲਓ ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਜਿਹੜੇ ਉੱਧਰ ਲੋਕ ਰਹਿੰਦੇ ਆ, ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਨੂੰ ਪੰਜਾਬ ਨਹੀਂ ਯਾਦ ਆਉਂਦਾ, ਇਹ ਨਹੀਂ ਆਉਂਦਾ। ਉਹ ਉਹਨਾਂ ਨੇ ਉਹ ਡਿਵੈਲਪਮੈਂਟ ਦੇਖ ਲਈ, ਉਹਨਾਂ ਕੰਟਰੀਆਂ 'ਚ, ਡਿਵੈਲਪਡ ਕੰਟਰੀ 'ਚ ਰਹਿ ਲਏ, ਹੈ ਨਾ। ਉਹਨਾਂ ਨੂੰ ਹੁਣ ਐਂ ਲੱਗਦਾ ਵੀ ਪੰਜਾਬ ਯਾਰ, ਕਲਚਰ ਨੂੰ ਮਿਸ ਤਾਂ ਬੰਦਾ ਜ਼ਰੂਰ ਕਰਦਾ ਐ। ਤੇ ਅਸੀਂ ਵੀ ਇੱਥੇ ਆ ਕੇ ਤੁਹਾਨੂੰ ਦਿਖਾ ਰਹੇ ਆਂ ਵਾਰੀ ਵਾਰੀ।
ਨਹੀਂ ਕਰ ਸਕਦੇ ਇੱਧਰ ਆ ਕੇ, ਉਹਨਾਂ ਨੂੰ ਐਂ ਲੱਗਦਾ ਵੀ ਮੱਖੀਆਂ ਨੇ, ਗੰਦਗੀ ਆ, ਡਸਟ ਐ, ਧੂੜ ਮਿੱਟੀ ਆ, ਮਤਲਬ।
ਜਿਹੜਾ ਬੰਦਾ ਰਹਿੰਦਾ ਹੁੰਦਾ ਐ, ਉਹ ਉੱਥੇ ਹੀ ਰਹੀ ਜਾਂਦਾ ਐ। ਜਿਵੇਂ ਹੁਣ ਆਪਾਂ ਜੇ ਪੰਜਾਬ 'ਚ ਰਹਿੰਦੇ, ਉੱਧਰਲੇ ਪੰਜਾਬ, ਭਾਵੇਂ ਇੱਧਰ ਮੱਖੀਆਂ ਮੱਛਰ ਆਪਣੇ ਹੈਗੇ ਹੀ ਆ, ਆਪਾਂ ਨੂੰ ਨਾਰਮਲ ਗੱਲਾਂ ਲੱਗਦੀਆਂ ਯਾਰ ਵੀ ਇਹ ਕਿੱਡੀ ਕੁ ਵੱਡੀ ਗੱਲ ਐ। ਜਦੋਂ ਬੰਦਾ ਬਾਹਰੋਂ ਆਉਂਦਾ, ਉਹਨੂੰ ਐਂ ਲੱਗਦਾ ਯਾਰ ਵੀ ਇਹ ਕੀ ਐ ਇੱਥੇ, ਹੈ ਨਾ, ਉੱਧਰ ਕਿਉਂਕਿ ਦੇਖਿਆ ਨਹੀਂ ਹੁੰਦਾ। ਤੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਮਤਲਬ ਪੁਰਾਣੀਆਂ ਚੀਜ਼ਾਂ 'ਚ ਰਹਿਣਾ ਔਖਾ ਐ, ਸਾਰਾ ਉਵੇਂ ਕੰਮ ਕਰਨਾ। ਜਿਵੇਂ ਹੁਣ ਆਪਣਾ ਸਕੈਚਰ ਦੇ ਬੂਟ ਪਾਈ ਫਿਰਦੇ ਰਹਿੰਦੇ ਆਂ ਆਪਾਂ ਅੱਜ ਕੱਲ੍ਹ, ਤੇ ਹੁਣ ਆਪਾਂ ਟਾਇਰਾਂ ਵਾਲੀਆਂ ਚੱਪਲਾਂ ਪਾ ਕੇ ਕਿੱਥੋਂ ਤੁਰ ਲਾਂਗੇ? ਕਲਚਰ ਆਪਾਂ ਪੁਰਾਣਾ ਉਹ ਯਾਦ ਤਾਂ ਜ਼ਰੂਰ ਕਰਦੇ ਆਂ ਉਹ ਚੀਜ਼ਾਂ ਨੂੰ, ਪਰ ਸਮੇਂ-ਸਮੇਂ ਦੀ ਗੱਲ ਹੁੰਦਾ, ਸਮੇਂ ਦੇ ਨਾਲ ਬੰਦਾ ਅੱਗੇ ਵੱਧਦਾ ਰਹਿੰਦਾ। ਤੇ ਬਾਕੀ ਹੁਣ ਚਾਹ ਨੂੰ ਸਾਰੇ ਉਡੀਕੀ ਜਾਂਦੇ ਆ ਤੇ ਚਾਹ ਤਿਆਰ ਐ ਬਣ ਕੇ, ਤੇ ਉਹ ਤਾਂ ਸਾਰੇ ਗੱਲਾਂ ਤੇ ਲੱਗੇ ਹੋਏ ਆ। ਮੈਂ ਤਾਂ ਭਾਈ ਆਪਣੀ ਘਰ ਵਾਲੀ ਦੀ ਮਦਦ ਕਰਨੀ ਸੀਗੀ। ਮੈਂ ਕਿਹਾ ਛਟੀਆਂ ਛੁਟੀਆਂ ਮਾੜੀਆਂ ਮੋਟੀਆਂ ਤੋੜ ਕੇ ਦੇਈ ਜਾਈਏ, ਹੈਂ। ਤੇ ਪੁਰਾਣੇ ਪੰਜਾਬ 'ਚ ਇਹ ਵੀ ਜ਼ਰੂਰੀ ਸੀ ਨਾ ਫਿਰ। ਬਾਈ ਜੀ, ਤੁਸੀਂ ਚੱਕ ਲਓ ਉੱਪਰ ਨਾ ਕਈ ਵਾਰੀ ਡਿੱਗ ਜੇ, ਗਰਮ ਐ। ਨਹੀਂ ਨਹੀਂ, ਉੱਪਰ ਥੱਲੇ ਲਾ ਦਿਓ ਖੁਸ਼ੀ, ਇਹ ਚੱਕ ਲੈਣਗੇ ਬਸ, ਕੋਈ ਨਹੀਂ।
ਹਾਂ, ਤੁਸੀਂ
ਬਣਾਉਣ ਦੀ ਜ਼ਿੰਮੇਵਾਰੀ ਸੀ ਆਪਣੀ, ਬਣਾ ਤੀ ਇੱਕ ਵਾਰ। ਆ ਜਾਓ।
ਹੰਜਰਾ ਸਾਹਿਬ, ਤੇ ਹੋ ਗਈ। اچھا، فوٹو ویڈیو بنا لینا۔ چاہ میں کہیا تسیں کہندے سی لہندے ਪੰਜਾਬ والیاں توں، چڑھدے والیاں توں بناؤنی اے، چاہ بنا کے دے تی۔
اسیں آپ بنوائی آ تہاڈے توں۔
<laughs> آپ بنوائی اے؟
آپ بنوائی۔
چلو ہن ٹیسٹ کریو کیویں۔
ٹیسٹ کرنا چاہندے سی وی ایہہ کیویں دی چاہ بناؤندے نیں۔
ایہہ لو بئی، چاہ ایہو جیہیاں پیالیاں چ پئی آ کچھ، تے نال گڑ، گڑ ਤੇ ਦੰਦੀ۔ کرو ਟੇਸਟ ਬਾਈ، دسو کیویں بنی اے چڑھدے ਪੰਜਾਬ ਦੀ ਚਾਹ؟
پہلوں گڑ۔
ہاں، کیونکہ پھکی اے۔
اتوں چاہ۔
کیویں بنی اے؟
تہاڈیاں بنا دیاں میں۔
کمال بنائی اے۔
بہت ودھیا بنائی۔
ہیں؟ سچی ودھیا بنائی اے نا؟
لمی چاہ بنائی۔
لمی چاہ، لمی چاہ کیہڑی ہوندی اے؟
تکڑی۔
تکڑی۔ ایہہ لو، سارے جنیاں نے چاہ پینی ہن۔ ایدھر پین لگی۔ ایہو جیہے آہ پیالے ہوندے آ نا، ایہہ کپیاں نہیں، ایہہ پیالے آ پرانے ٹائم دے۔
آپاں باہلی بنا لئی۔
ایہدے چ پیتی جاندی اے ایہہ۔ ماحول اے پورا عین بجھیا ہویا پرانے ਪੰਜਾਬ والا۔ منڈا بہت سوہنا گاؤندا ہیگا، سیمی جٹ ہے۔
ਹਾਏ ਅੱਸੂ ਫੱਗਣ ਚੇਤ ਨੀ ਹੋਣੇ, ਮੋਟਰਾਂ ਵੱਟਾਂ ਖੇਤ ਨੀ ਹੋਣੇ, ਝਿੰਜਾਂ ਮੇਲੇ ਖਾੜੇ ਕਿੱਥੇ, ਬੱਕਰੇ ਭੜਕ ਲਲਕਾਰੇ ਕਿੱਥੇ। ਹਾਏ ਮੱਕੀਆਂ ਸਰ੍ਹਵਾਂ ਕਪਾਹਾਂ ਚਰੀਆਂ, ਟੇਢੀਆਂ ਪੱਗਾਂ ਤੇ ਮੁੱਛਾਂ ਖੜੀਆਂ, ਬੌਲੀਆਂ ਮੱਖਣੀਆਂ ਨਾਲੇ ਪਿੰਨੀਆਂ, ਸੁਰਮਾ ਪਾ ਕੇ ਅੱਖਾਂ ਵਿੰਨ੍ਹੀਆਂ। ਹਾਏ ਜੰਦਰੇ ਹਲ ਸੁਹਾਗੇ ਕਹੀਆਂ, ਕੁਲਹਾੜੀ ਨਾਲ ਕਮਾਦ ਨੀ ਹੋਣਾ। ਹਾਏ ਛੱਡ ਪਰੇ ਮੇਰਾ ਚਿੱਤ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨੀ ਹੋਣਾ। ਛੱਡ ਪਰੇ ਮੇਰਾ ਜੀਅ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨੀ ਹੋਣਾ।
کیا باتاں ਸੈਮੀ ਯਾਰ। ਬਾਕੀ ਤੋਂ ਗਾਂਹ ਜਾ ਕੇ ਮਿਰਜ਼ਾ ਸੁਣਨਾ ਏ, ਮਿਰਜ਼ਾ ਵੀ ਗਾਊਗਾ।
ਮਿਰਜ਼ਾ ਸੁਣਾਵਾਂਗੇ ਫੁੱਲ ਭਾਰ ਨਾਲ।
ਉਹ ਅਸਲ 'ਚ ਜਿਹੜਾ ਬੰਦਾ ਨਾ ਗਾਇਕ ਕਹਿੰਦੇ ਉਹਨੂੰ ਹੀ ਮੰਨਿਆ ਜਾਂਦਾ ਜਿਹੜਾ ਮਿਰਜ਼ਾ ਸਹੀ ਗਾਉਂਦਾ।
اک ہور کلچرل آ، منڈے نے جتی پائی نا۔
ہاں جی۔
ایہہ تہاڈے اودھر نہیں بندیاں ہونیاں۔
نہ، ساڈے
میں تاں دیکھی پہلی وار آ۔
ایہہ تقریباً تقریباً پیور تلا لا کے وی۔
اچھا، تلے والی اے ایہہ؟
50-50 ہزار چ وی تیار ہوندی اے۔
اچھا۔ تے بائی ہونی دسدے آ تلے والی جتی کیہنوں، جیہنوں کہندے بائی لت ماڑا جیہا پیر کریں ایدھر نوں، دکھا یار۔ تے تلے والی جتی آہ ہوندی اے، جیہڑا گانیاں چ آؤندا بائی، تلے والی جتی اوہ کرا دے۔
ہاں جی، گولڈن وی ہوندی اے، وائٹ وی ہوندی اے، جداں دی مرضی تسیں بنوا لو۔
کہندے تلے والی ایسے نوں۔ اچھا، لہندے ਪੰਜਾਬ چ ہی ملدی اے نا؟
میانوالی چپل۔
اچھا، میانوالی۔ میانوالی مطلب؟
میانوالی ضلع نا اپنا ایتھے۔
اچھا، میانوالی ضلع اے، اوتھوں بندی اے۔
میں کہیا پتا نہیں تکڑے۔
ٹھیک اے۔
ککڑ مشہور نیں۔
ککڑ آپاں لڑدے تسیں ویکھ۔
ہاں، ککڑ لڑدے دیکھے۔ اچھا، اوتھوں ککڑاں، اچھا، ایہہ ککڑاں والے بندے آ۔
ککڑاں والے یار۔
لے بئی، اسیں ترن لگے سیگے تے بائی ہونی کہندے ٹوکا وی تہانوں کر کے دکھا دینے آں۔ بائی، ایہنوں ٹوکا ہی بولدے آ تہاڈے وی، ناصر ویرے؟
گیئر کہندے آ، گیئر۔ گیئر مطلب وی گیئر اے، پٹھے کترن والا ٹوکا۔
اچھا، ٹوکا۔
تے اچھا، ایہہ بلد نال ٹوکا ایس طرح ہوندا اے۔ تے آہ دیکھو بلد چلدے۔ ناصر بائی، ایہدیاں اکھاں کیوں بنھیاں ہوئیاں؟
کھوپے لائے آ نا، نظر نہ آوے، فیر اوہدے ارل دے دوالے دوالے گھمی جاوے نا۔
اچھا، جے ایہنوں نظر آؤگا فیر؟
اوہ فیر ڈر ڈُر جاندے آ نا نالے۔
اچھا، فیر ڈر جاندا۔
چکر آؤنے جیہڑے مشکل ہو جاندا۔
اچھا، ہن مطلب ایہنوں پشو نوں چکر نہیں آؤندے۔ ایس طرح کر کے بئی پہلاں اپنے ٹوکے کریا کردے سیگے۔ تے جیہڑا تہانوں گنے والا دکھایا سی کہ گنا گیڑدے آ، جدوں گنا پیڑدے آ ایہہ، اوہ وی ایں گیڑیا جاندا ہیگا۔ ہور بشن کرے۔
چل بئی منڈیا، بھجا دے، بھجا دے، بھجا دے، بھجا دے۔ ہاں۔
ایہہ گیا، ایہہ گیا۔
نہیں، پلیئر بندہ، پلیئر بندہ۔
لو جی، تے فیر بیٹھن لگے آں گڈی چ، سفر اگے ودھائیے۔ چنگا جی ہنجرا صاحب، دیو اجازت، فیر آواں گے کدے، وجو سبب ਨਾਲ ਗੇੜਾ।
ہاں جی، بالکل۔
ہاں جی، شکریہ تہاڈا بہت بہت، بہت کجھ یاداں تازیاں کیتیاں تہاڈے کولے تے پرانا بچپن دیکھیا۔
مینوں کہیا، میں کل آ جا نال چلدے آں اگے پھرن ترن۔
ہاں جی۔ پنڈاں چ۔ فیر کی کہندے؟
آہندا میرے نال۔
ایہہ ناصر صاحب دا دھنواد۔ تے جتھے جتھے ਸਾਨੂੰ ایہہ لئی پھردے آ، پہلاں وقاص بائی دا دھنواد سی، ہن ایہناں دا دھنواد۔ تے باقی تسیں وی دھنواد کر دیو ایہناں دا۔
دھنواد ساریاں دا، ٹائر گڈی دے نویں پواؤنے پے نیں۔
جاندے جاندے ایہہ کہہ ای دتا، پوا دیاں گے بائی، اسیں پوا جاں گے، کوئی نہیں، جاندے جاندے۔
پکی گل اے؟ ہیں؟ پکی گل اے؟
پوا جاں گے یار، کوئی نہیں۔ ہیں؟ ساڈے ایہہ تاں آپدے حساب نال سوچنا وی اینے کو لکھ دی اے، ساڈے تاں ڈھائی گنا، تن گنا گھٹ جانے آ۔ لے بئی چلو سفر اگے ودھائیے۔ چنگا جی بائی جی، فیر ملاں گے، دیو اجازت، آ جیو نال، اگے گھم پھر کے آواں گے پنڈاں چ، ٹھیک اے؟ اوکے۔